ਕੀ ਕਿ ਪ੍ਰਦੀਪ ਕਲੇਰ ਨੂੰ ਅਸੀਂ ਮਾਫ ਕਰ ਸਕਦੇ ਹਾਂ? ਉਹ ਵੀ ਪੰਜਾਂ ਗੁਨਾਹਾਂ ਦੇ ਵਿੱਚ ਦੋਸ਼ੀ ਹੈ।
ਕਿਸੇ ਨੂੰ ਵੀ ਕੌਮ ਮਾਫ ਕਰ ਸਕਦੀ। ਇਹ ਤਾਂ ਸਾਹਮਣੇ ਬੈਠ ਕੇ ਹੋਈਆਂ ਨਾ, ਜਿਹੜੀਆਂ ਸਿੱਧੀਆਂ ਟੈਲੀਫੋਨਾਂ ਤੇ ਗੱਲਾਂ ਹੋਈਆਂ, ਉਹਦਾ ਰਿਕਾਰਡ ਕਿੱਥੇ ਆ? ਉਹਦਾ ਰਿਕਾਰਡ ਹੀ ਨਹੀਂ ਕਢਾਇਆ ਕਿਸੇ ਨੇ। ਕਿ ਸਿੱਖੋ ਤੁਹਾਡੇ ਪੱਲੇ ਕੱਖ ਨਹੀਂ ਹੈਗਾ। ਅਕਾਲ ਤਖਤ ਨੂੰ ਇਹ ਕੀ ਸਮਝਦੇ ਆ? ਇਹ ਅਕਾਲ ਤਖਤ ਨੂੰ ਸਮਝਦੇ ਹੁੰਦੇ ਗੱਲ ਇੱਥੇ ਤੱਕ ਆਉਂਦੀ ਨਹੀਂ ਸੀਗੀ। ਬਿਨਾਂ ਮੰਗਿਆਂ ਮਾਫੀ ਦਿੱਤੀ। ਅਸੀਂ ਮੁੱਢ ਤੋਂ ਹੀ ਕਹਿੰਦੇ ਰਹੇ ਹਾਂ, ਉਹਨੇ ਤਾਂ ਮਾਫੀ ਮੰਗੀ ਹੀ ਨਹੀਂ ਗੀ।
ਪਰ ਉਹ ਕਹਿੰਦਾ ਮੈਂ ਸਾਰੇ ਗੁਨਾਹਾਂ ਦੀ ਚਿੱਠੀ ਜਿਹੜੀ ਇੱਕ ਬੰਦ ਲਿਫਾਫੇ ਦੇ ਕੇ ਜਥੇਦਾਰ ਸਾਹਿਬ ਨੂੰ ਸੌਂਪਤੀ ਆ।
ਐ ਨਹੀਂ ਚੱਲਣਾ। ਕੀਤਾ ਤੇ
ਅਕਾਲੀ ਦਲ ਇਹ ਗੱਲ ਕਹਿੰਦਾ ਕਹਿੰਦਾ ਕਿ ਸਿਰਫ ਇੱਕ ਸਾਜ਼ਿਸ਼ ਹੈ ਅਕਾਲੀ ਦਲ ਤੇ ਖੇਤਰੀ ਪਾਰਟੀ ਨੂੰ ਖਤਮ ਕਰਨ ਦੀ, ਹੋਰ ਕੁਝ ਨਹੀਂ, ਬੀਜੇਪੀ ਤੇ ਆਮ ਆਦਮੀ ਪਾਰਟੀ ਰਲ ਕੇ ਕਰ ਰਹੀ ਹੈ।
ਇਹਦੀ ਸਾਜ਼ਿਸ਼ ਸੀ ਕਿ ਸਿੱਖ ਕੌਮ ਨੂੰ ਨੀਵਾਂ ਦਿਖਾਇਆ, ਸਿੱਖ ਕੌਮ ਤੇ ਜਥੇਬੰਦੀਆਂ ਨੂੰ ਖਤਮ ਕੀਤਾ ਜਾਵੇ। ਜੇ ਸਿੰਸੀਅਰ ਹੁੰਦੇ ਇਹ ਇਹ ਸ਼ਿਕਾਇਤ ਹੀ ਭਾਈ ਜਗਤਾਰ ਸਿੰਘ ਹਵਾਰਾ ਕੋਲ ਲੈ ਕੇ ਜਾਂਦੇ। ਇਹ ਸਿੰਸੀਅਰ ਹੀ ਨਹੀਂ ਗਏ ਪਹਿਲਾਂ। ਇੱਕ ਪਾਸੇ ਤਾਂ ਬਾਦਲ ਨੇ ਚੁਣਿਆ ਜਥੇਦਾਰ, ਇੱਕ ਪਾਸੇ ਕੌਮ ਨੇ ਚੁਣਿਆ। ਹੁਣ ਇਹ ਦੱਸੋ ਕੌਮ ਵਾਲੇ ਜਥੇਦਾਰ ਕੋਲ ਕੋਈ ਨਹੀਂ ਗਏ ਜਿਹੜਾ ਕੌਮ ਨੇ ਚੁਣਿਆ। ਮੈਨੂੰ ਦੱਸੋ ਜਗਤਾਰ ਸਿੰਘ ਹਵਾਰਾ ਦੇ ਨੁਕਸ ਕੱਢੋ, ਕੀ ਨੁਕਸ?
ਜੇ ਇੱਕ ਲੈਟਰ ਅਕਾਲ ਤਖਤ ਸਾਹਿਬ ਤੇ ਗਿਆਨੀ ਰਘਬੀਰ ਸਿੰਘ ਜੀ ਨੂੰ ਦਿੱਤਾ ਤੇ ਇੱਕ ਲੈਟਰ ਉਹਨਾਂ ਨੂੰ ਵੀ ਦੇ ਕੇ ਆਉਣ।
ਫਿਰ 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 ਜਾਂਦੇ ਜਦੋਂ ਕੌਮ ਨੇ ਚੁਣ ਲਿਆ।
ਜੇ ਉਹ ਦੋਵੇਂ ਪਾਸੇ ਚਲੇ ਜਾਂਦੇ, ਇੱਕ ਪਾਸੇ ਉਹ ਵੀ ਜਿਹੜੀ ਸਜ਼ਾ ਲਾਉਂਦੇ ਉਹ ਵੀ ਮੰਨ ਲੈਂਦੇ, ਦੂਜੇ ਪਾਸੇ ਉਹਨਾਂ ਦੀ ਸਜ਼ਾ ਵੀ ਲਾਈ ਮੰਨ ਲੈਂਦੇ, ਫਿਰ ਕੌਮ ਮਾਫ ਕਰ ਦੂਗੀ? ਕਿ ਡੇਰਾ ਸਿਰਸਾ ਤੋਂ ਬਿਨਾਂ ਕੀ ਪੰਜਾਬ ਦਾ ਪੋਲੀਟੀਕਲ ਕੁਝ ਨਹੀਂ ਚੱਲਦਾਗਾ? ਸਾਰੇ ਪੋਲੀਟੀਕਲ ਲੀਡਰ ਜਾ ਕੇ ਉਹਨਾਂ ਨੂੰ ਮਿਲਦੇ ਆ, ਨਾਮ ਹੀ ਬੜਿਆਂ ਦੇ ਆਉਣ ਲੱਗ ਪਏ।
ਇੱਕ ਵੀ ਪੰਜਾਬ ਦਾ ਪੋਲੀਟੀਕਲ ਲੀਡਰ ਹੈ ਮੈਨੂੰ ਦੱਸ ਦਿਓ ਜਿਹੜਾ ਉਹਦੇ ਡੇਰੇ ਤੇ ਨਹੀਂ ਗਿਆ। ਜਦੋਂ ਸਾਰੇ ਹੀਲੇ ਵਰਤ ਜਾਣ, ਸੰਵਿਧਾਨ ਦੀਆਂ ਧੱਜੀਆਂ ਉੱਡ ਜਾਣ, ਲਿਫਾਫੇ ਦੇ ਵਿੱਚੋਂ ਜਥੇਦਾਰ ਨਿਕਲ ਪੈਣ ਤੇ ਬਿਨਾਂ ਮੰਗਿਆ ਮਾਫੀ ਦਿੱਤੀ ਜਾਵੇ, ਤੇ ਫਿਰ ਕੌਮ ਆਪਦਾ ਫੈਸਲਾ ਕਰਦੀ, ਤਾਂ ਹੀ ਤਾਂ ਕੌਮ ਜਿਉਂਦੀ ਹੈ।
ਪ੍ਰਦੀਪ ਕਲੇਰ ਦੀ ਇੰਟਰਵਿਊ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਸਿੱਖਾਂ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ, ਜਦੋਂ ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦਾ ਨਾਮ ਲੈ ਦਿੱਤਾ ਹੈ ਕਿ ਮਾਫੀਨਾਮਾ ਕਿਵੇਂ ਦਵਾਇਆ ਗਿਆ, ਵਿੱਚ ਚੀਮਾ, ਰਾਮੂਵਾਲੀਆ ਜਾਂ ਹੋਰ ਕਈ ਜਿਹੜੇ ਚਿਹਰੇ ਉਹਨੇ ਆ ਉਹ ਵੀ ਵਿੱਚ ਦੱਸੇ ਨੇ ਕਿ ਫਲਾਣੇ ਫਲਾਣੇ ਬੰਦੇ ਸੀਗੇ। ਹਜੇ ਉਹਨਾਂ ਨੇ ਇਹ ਵੀ ਦੱਸਿਆ ਇਹ ਟ੍ਰੇਲਰ ਆ, ਇਸ ਤੋਂ ਅੱਗੇ ਕੀ ਕੁਝ ਹੋ ਸਕਦਾ। ਪਰ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਪੰਥ ਦੀ ਪਾਰਟੀ ਮੰਨੀ ਜਾਂਦੀ ਹੈ, ਮਾਫੀਨਾਮਾ ਕਿਵੇਂ ਹੋ ਗਿਆ ਅਕਾਲ ਤਖਤ ਦੇ ਜਥੇਦਾਰਾਂ ਨੂੰ ਪਤਾ ਹੀ ਨਹੀਂ ਲੱਗਿਆ, ਜਾਂ ਖਿਮਾ ਦੇ ਜਾਚਕ ਤੱਕ ਸ਼ਬਦ ਜਿਹੜੇ ਕੋਲੋਂ ਲਿਖੇ ਗਏ, ਹਿੰਦੀ ਦੇ ਵਿੱਚ ਚਿੱਠੀ ਲਿਖੀ ਸੀ ਉਹਨੂੰ ਪੰਜਾਬੀ 'ਚ ਕਨਵਰਟ ਕੀਤਾ ਜਾਂਦਾ। ਪਰ ਇਹ ਪੂਰੇ ਮਾਮਲੇ ਦੇ ਤਾਮਝਾਮ ਦੇ ਵਿੱਚ, ਸਿਸਟਮ ਦੇ ਵਿੱਚ ਉਲਝ ਕੇ ਰਹੇ। ਜਦੋਂ ਬੇਅਦਬੀਆਂ ਹੁੰਦੀਆਂ ਨੇ, ਧਰਨੇ ਲੱਗਦੇ ਨੇ, ਪ੍ਰਦਰਸ਼ਨ ਹੁੰਦੇ ਨੇ, ਤਾਂ ਕਿਤੇ ਵੀ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਵਾਲੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਉੱਥੇ ਸ਼ਮੂਲੀਅਤ ਕਰਦੇ ਨੇ। ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ Jagmeet singh khappian wali ਤੇ ਸਿੱਖ ਕੌਮ ਨਾਲ, ਪੰਜਾਬ ਨਾਲ, ਪੰਥ ਨਾਲ ਪਿਆਰ ਕਰਨ ਵਾਲੇ ਸੱਚ ਦੇ ਲੰਬਰਦਾਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ। ਸੁਣ ਲਈ ਇੰਟਰਵਿਊ ਪੂਰੀ?
ਹਾਂ ਜੀ, ਸੁਣਨ ਦੀ ਤਾਂ ਲੋੜ ਹੀ ਨਹੀਂ, ਸਾਡੇ ਤਾਂ ਆਪ ਅੱਖੀਂ ਬੀਤਿਆ।
ਹੂੰ
ਇੰਟਰਵਿਊਆਂ ਬਾਅਦ ਚ ਆਈਆਂ, ਇਹ ਤਾਂ ਗੱਲ ਅਸੀਂ ਪਹਿਲਾਂ ਕਹੀ ਹੋਈ ਸੀ, ਸਾਡੇ ਤੇ ਇਤਬਾਰ ਹੀ ਨਹੀਂ ਕੀਤਾ ਕਿਸੇ ਨੇ।
ਪਰ ਗੱਲ ਇਹ ਵੀ ਤੁਹਾਡੇ ਤੇ ਇਤਬਾਰ ਨਹੀਂ ਕੀਤਾ, ਹੁਣ ਮੋਹਰ ਲਾਤੀ ਬਲਦੀਪ ਕਲੇਰ ਨੇ।
ਹਾਂਜੀ, ਮੋਹਰ ਤਾਂ ਲੱਗਣੀ ਆ। ਕੀ ਲਿਖਿਆ ਹੈ?
ਹੂੰ
ਰੱਬ ਦੇ ਘਰੇ ਦੇਰ ਜ਼ਰੂਰ ਆ, ਅੰਧੇਰ ਨਹੀਂ।
ਹੂੰ
ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ।
ਹੂੰ
ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੁਸੀਂ ਕਿੰਨਾ ਚਿਰ ਕਿਸੇ ਦੇ ਕੱਖਾਂ 'ਚ ਘੱਟਾ ਪਾ ਲਓਗੇ?
ਹੂੰ
ਕਿੰਨਾ ਚਿਰ ਤੁਸੀਂ ਮੀਡੀਏ ਦੇ ਜ਼ੋਰ ਨਾਲ, ਰਾਜ ਦੇ ਜ਼ੋਰ ਨਾਲ, ਅਫਸਰਸ਼ਾਹੀ ਦੇ ਜ਼ੋਰ ਨਾਲ ਕਿੰਨਾ ਚਿਰ ਦਬਾ ਲੋਗੇ? ਜਦੋਂ ਸਾਡੇ ਗੁਰੂ ਪਾਤਸ਼ਾਹ ਹੀ ਨਹੀਂ ਦਬੇ, ਜਦੋਂ ਸਾਡੀ ਕੌਮ ਹੀ ਨਹੀਂ ਦਬੀ, ਜਦੋਂ ਕਦੋਂ ਵਿਰਲ ਮਿਲਦੀ ਹੈ ਉਦੋਂ ਉਹ ਸੱਚ ਉਜਾਗਰ ਹੋ ਜਾਂਦਾ ਹੈ।
ਹੂੰ
ਪਰ ਅਸੀਂ ਤਾਂ ਲਗਾਤਾਰ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ, ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਕਰਕੇ ਲੈ ਗਏ। ਅਸੀਂ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਸੜਕਾਂ ਵੀ ਜਾਮ ਕੀਤੀਆਂ, ਪੰਜਾਬ ਵੀ ਬੰਦ ਹੋਇਆ।
ਹੂੰ
ਇੱਥੋਂ ਤੱਕ ਕਿ ਬੁਰਜ ਜਵਾਹਰ ਸਿੰਘ ਵਾਲੇ ਜਾ ਕੇ ਇੱਕ ਚਾਰ ਮੈਂਬਰੀ ਅਪਰ ਕਮੇਟੀ ਬਣੀ ਸੀ, ਛੇ ਮੈਂਬਰੀ ਲੋਅਰ ਕਮੇਟੀ ਬਣੀ ਸੀ। ਉਹ ਚਾਰ ਮੈਂਬਰੀ ਕਮੇਟੀ ਨੇ ਬੁਰਜ ਜਵਾਹਰ ਸਿੰਘ ਵਾਲੇ ਜਾ ਕੇ ਬਿਆਨ ਲਏ, ਸਾਰਾ ਕੁਝ ਕੀਤਾ। ਤੇ ਸੁਖਬੀਰ ਬਾਦਲ ਦਾ ਉਦੋਂ ਰਾਜ ਸੀ ਤੇ ਉੱਥੇ ਹੀ ਸਾਡੇ ਬੰਦੇ ਗਲ ਪਵਾ ਦਿੱਤੇ ਗਏ ਤੇ ਪੱਖ ਪੂਰਿਆ ਗਿਆ। ਜਦੋਂ ਅਸੀਂ ਪੁੱਛਿਆ ਸਾਰਿਆਂ ਨੂੰ, ਇਹ ਪੂਰੇ ਬਿਆਨ ਲਈ ਗਏ ਤੇ ਇੱਕ ਬੰਦੇ ਕੋਲੇ ਪੱਚੀ ਸਿੰਮਾਂ ਸੀਗੀਆਂ, ਪੱਚੀ ਸਿੰਮਾਂ ਸੀ ਤੇ ਉਹ ਜਿਹੜੇ ਸਾਰੇ ਪੈਰੋਕਾਰ ਸੀ ਸਿਰਸੇ ਵਾਲੇ ਸਾਧ ਦੇ ਪੈਰੋਕਾਰ ਸੀਗੇ। ਤਾਂ ਫਿਰ ਉਦੋਂ ਬਾਅਦ ਜਦੋਂ ਲੜਾਈ ਹੋਣ ਲੱਗੀ ਤੇ ਅਸੀਂ ਅਸੀਂ ਬਾਅਦ ਜਾ ਕੇ ਅਸੀਂ ਰਿਪੋਰਟ ਤਾਂ ਪੱਚੀ ਤਰੀਕ ਨੂੰ ਪੇਸ਼ ਕਰਨੀ ਸੀਗੀ, ਫਿਰ ਅਠਾਈ ਤਰੀਕ ਨੂੰ ਪੇਸ਼ ਕਰਨੀ ਪਈ ਤੇ ਅਸੀਂ ਇਹ ਰਿਪੋਰਟ ਪੇਸ਼ ਕਰ ਦਿੱਤੀ ਕਿ ਆਹ ਛੇ ਬੰਦਿਆਂ ਨੂੰ ਫੜ ਲਓ, ਇਹ ਛੇ ਬੰਦਿਆਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਕਰਾਉਣ ਵਾਲੇ ਨਿਕਲਣਗੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਿਰਸੇ ਵਾਲੇ ਸਾਧ ਦੇ ਆਦੇਸ਼ਾਂ ਤੇ, ਉਹਦੇ ਆਰਡਰਾਂ ਤੇ ਇੱਕ ਪਾਲਿਸੀ ਦੇ ਤਹਿਤ ਕੀਤੀ ਗਈ ਹੈ। ਤੇ ਫਿਰ ਫੜੇ ਕਿੱਥੇ, ਫੜਨਾ ਕਿੱਥੇ ਸੀ?
ਫੜੇ ਨਹੀਂ।
ਉਸ ਤੋਂ ਬਾਅਦ ਜਦੋਂ ਅਸੀਂ ਰਿਪੋਰਟ ਪੇਸ਼ ਕਰ ਦਿੱਤੀ ਗਈ ਤੇ ਫਿਰ ਅਸੀਂ ਫਿਰ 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 ਬਿਲਕੁਲ ਹੋਰ ਜੀ, ਆਪ ਖੁਦ ਰਾਜ ਭਾਗ ਦੇ ਮਾਲਕ ਸੀ।
ਉਹ ਤਾਂ ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ, ਡਿਪਟੀ।
ਤੇ ਫਿਰ ਫਿਲਮ ਸੀ ਮੈਸੇਂਜਰ ਆਫ ਗੋਡ, ਉਹ ਰਿਲੀਜ਼ ਹੋਣੀ ਸੀ, ਉਹਦੇ ਅੱਗੇ ਗਿਆਰਾਂ ਗਿਆਰਾਂ ਬੰਦੇ ਲੱਗਦੇ ਰਹੇ।
ਹੂੰ
ਇਹ ਇਹ ਅਸੀਂ ਚੁੱਪ ਕਰਕੇ ਇਹ ਜਿਹੜੀ ਰਿਪੋਰਟ ਅਸੀਂ ਦਸ ਮੈਂਬਰੀ ਇੱਕ ਕਮੇਟੀ ਗਈ, ਅਸੀਂ ਐਸਐਸਪੀ ਨੂੰ ਇਹਦੀ ਰਿਪੋਰਟ ਦਿੱਤੀ ਵੀ ਇਹ ਛੇ ਨੂੰ ਫੜੋ।
ਪੋਸਟਰਾਂ ਅੱਗੇ ਖੜੇ ਰਹੇ। ਹੂੰ
ਫਿਰ ਅਸੀਂ ਇਹਨੂੰ ਕਾਪੀ ਇੱਕ ਡੀਸੀ ਨੂੰ ਦਿੱਤੀ ਫਰੀਦਕੋਟ ਨੂੰ, ਇਹਨੂੰ ਫੜੋ। ਫਿਰ ਅਸੀਂ ਅਕਾਲ ਤਖਤ ਸਾਹਿਬ ਦੇ ਗਿਆਨੀ ਗੁਰਬਚਨ ਸਿੰਘ ਕੋਲ ਗਏ, ਉਹ ਮਿਲਿਆ ਨਹੀਂ, ਉਹਦਾ ਪੀਏ ਮਿਲਿਆ, ਉਹਨੂੰ ਕਿਹਾ ਕਰੋ। ਫਿਰ ਅਸੀਂ ਗਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮੱਕੜ ਕੋਲ, ਰੂਪ ਸਿੰਘ ਸੀ ਉੱਥੇ, ਉਹਨਾਂ ਨੂੰ ਕਿਹਾ ਕਿ ਇਹਨਾਂ ਤੇ ਆ ਕੇ ਕਰੋ ਤੇ ਤੁਸੀਂ ਇਹਦੇ ਵਿੱਚ ਸ਼ਾਮਲ ਹੋ ਵੀ ਇਹ ਬਹੁਤ ਮਾੜਾ ਹੋਇਆ, ਤੇ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਉਲਟਾ ਕੀ ਹੋਇਆ, ਸਾਡੇ ਤੇ ਇਲਜ਼ਾਮ ਲਾਏ ਗਏ। ਉਦੋਂ ਬਾਅਦ ਇਹ ਹਜੇ ਰੁਕਿਆ ਨਹੀਂ, ਰੁਕਣ ਤੋਂ ਬਾਅਦ ਇਨਸਾਫ ਤਾਂ ਸਾਨੂੰ ਕੀ ਮਿਲਣਾ ਸੀ, ਫਿਰ ਧਮਕੀ ਪੱਤਰ ਲਾ ਦਿੱਤੇ ਗਏ। ਧਮਕੀ ਪੱਤਰ ਲਾ ਕੇ ਕਹਿ ਦਿੱਤਾ ਗਿਆ ਕਿ ਸਿੱਖੋ ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਨਾ ਤੁਸੀਂ ਕਰ ਸਕਣਾ, ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਹੈ। ਤੇ
ਇਹ ਗੱਲ ਇਹ ਗੱਲ ਕਹਿੰਦੀ ਸ਼ਹਿ ਤੇ ਕਹਿ ਰਹੇ ਸੀ ਕਿ ਜਿਹੜਾ ਆਪਣੇ ਧਾਮ ਜਾਮ ਦਾ ਬਾਬਾ ਬਣਿਆ ਸੀ, ਉਹਦੀ ਸ਼ਹਿ ਤੇ ਹੋ ਰਿਹਾ ਸੀ।
ਨਾ ਜੀ, ਇਹ ਇਹ ਸ਼ਾਇਦ ਤਾਂ ਹੁੰਦੀ, ਸ਼ਾਇਦ ਤੋਂ ਬਗੈਰ ਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਤੇ ਉਹਦੀ ਸਾਰੀ ਜੁੰਡਲੀ ਮੇਰੇ ਨਾਲ ਹੈ, ਮੈਂ ਜਿਵੇਂ ਮਰਜ਼ੀ ਸਿੱਖਾਂ ਨੂੰ ਕੁੱਟੀ ਜਾਵਾਂ, ਜਿਵੇਂ ਸਿੱਖਾਂ ਨੂੰ ਕੁਛ ਕਰੀ ਜਾਵਾਂ, ਜਿਵੇਂ ਉਹਨੂੰ ਤੇ ਉਹ ਉਹ ਤਾਂ ਜੀ ਉਹ ਤਾਂ ਫਿਰ ਅਕਾਲ ਤਖਤ ਨੂੰ ਕੀ ਸਮਝਦੇ ਆ, ਇਹ ਅਕਾਲ ਤਖਤ ਨੂੰ ਸਮਝਦੇ ਹੁੰਦੇ, ਗੱਲ ਇੱਥੇ ਤੱਕ ਆਉਂਦੀ ਨਹੀਂ ਸੀਗੀ।
ਪਰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਉੱਥੇ ਰੋਟੀ ਪੇਟੀ ਦੀ ਸਾਂਝ ਨਹੀਂ ਰੱਖਣੀ ਉਹਨਾਂ ਨਾਲ।
ਇਹ ਜਦੋਂ ਇੰਨੀ ਸਾਰੀ ਗੱਲਬਾਤ ਹੋ ਗਈ ਤਾਂ ਫਿਰ ਇਹਨਾਂ ਨੇ ਕੀ ਕੀਤਾ ਤੇ ਦਸ ਲੱਖ ਦਾ ਨਾਮ ਕਹਿੰਦਾ ਸਲਾਬਤਪੁਰ ਦੇ ਡੇਰੇ 'ਚ ਲੈ ਜਾਓ, ਨਹੀਂ ਤਾਂ ਬੇਅਦਬੀ ਕਰਾਂ। ਉਹੀ ਗੱਲ ਕੀਤੀ, ਧਰਨੇ ਲਾਏ, ਮੁਜ਼ਾਹਰੇ ਕੀਤੇ, ਸੜਕਾਂ ਜਾਮ ਹੋ ਗਈਆਂ। ਤੇ ਸੁਖਬੀਰ ਬਾਦਲ ਕਹਿੰਦਾ ਇਹਨਾਂ ਨੂੰ ਘਰ ਦੇ ਪੁੱਛਦੇ ਨਹੀਂ, ਇਹ ਵਿਹਲੜ ਸਿੱਖ ਹੈ, ਇਹ ਧਰਨੇ ਤੇ ਆ ਕੇ ਬਹਿ ਜਾਂਦੇ ਆ। ਤੇ ਜਦੋਂ ਇਹਦਾ ਰਾਜ ਗਿਆ, ਉਸੇ ਹਰੀਕੇ ਪੱਤਨ ਤੇ ਆਪ ਬੈਠਾ ਰਾਤ ਕੱਟਦਾ ਸੀ।
ਹੂੰ
ਰੱਬ ਦੇ ਘਰ ਦੇਰ ਜ਼ਰੂਰ ਅੰਧੇਰਾ ਹੈ। ਤੇ ਉਦੋਂ ਫਿਰ ਅਸੀਂ ਪੁੱਛਿਆ ਹੁਣ ਤੂੰ ਵਿਹਲੜ ਹੈ, ਤੇਰੇ ਘਰਦਿਆਂ ਨੇ ਤੁਹਾਨੂੰ ਘਰ ਬਾਹਰ ਕੱਢਿਆ। ਇਸ ਕਰਕੇ ਉਦੋਂ ਬਾਅਦ ਕੀ ਹੋਇਆ ਤੇ ਸਰਬੱਤ ਖਾਲਸਾ ਹੋਇਆ। ਇਹ ਬਿਨਾਂ ਮਾਫੀ ਮੰਗਿਆ ਕੇਸੀ ਹੋਟਲ 'ਚ ਕਿਹੜਾ ਮੀਟਿੰਗਾਂ ਨਹੀਂ ਹੋਈਆਂ, ਸਾਰੀਆਂ ਮੀਟਿੰਗਾਂ ਹੋਈਆਂ, ਸਾਰੀਆਂ ਕਰਦੇ ਰਹੇ ਐ। ਉਦੋਂ ਬਾਅਦ ਸਰਸੇ ਵਾਲੇ ਸਾਧ ਨੂੰ ਅਸੀਂ ਪਹਿਲਾਂ ਕਹਿੰਦੇ ਸੀ ਬਿਨਾਂ ਮੰਗਿਆਂ ਮਾਫੀ ਦਿੱਤੀ, ਅਸੀਂ ਮੁੱਢ ਤੋਂ ਹੀ ਕਹਿੰਦੇ ਰਹੇ ਹਾਂ, ਉਹਨੇ ਤਾਂ ਮਾਫੀ ਮੰਗੀ ਹੀ ਨਹੀਂ ਗੀ ਹੈ। ਬਿਨਾਂ ਮੰਗਿਆਂ ਮਾਫੀ ਦੇ ਕੇ ਫਿਰ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਮਾਫੀ ਆਈ। ਉਸ ਦਿਨ ਮੈਂ ਜਿਸ ਦਿਨ ਮਾਫੀਨਾਮਾ ਹੋਇਆ ਉਸ ਦਿਨ ਜਿਹੜਾ ਧਮਕੀ ਪੱਤਰ ਲਾਏ ਸੀ ਉੱਥੇ ਬਰਗਾੜੀ ਦੇ ਵਿੱਚ, ਮੈਂ ਉਸ ਦਿਨ ਬਰਗਾੜੀ ਸੀ, ਬਰਗਾੜੀ ਦੇ ਵਿੱਚ ਰਣਜੀਤ ਸਿੰਘ ਵਾਂਦਰ ਸੀ, ਮੈਂ ਸੀ, ਕੁਲਦੀਪ ਸਿੰਘ ਸੀ, ਸੁਰਜੀਤ ਸਿੰਘ ਰਾਈਆਂ ਵਾਲਾ ਸੀ, ਮੇਰਾ ਭਤੀਜਾ ਭਾਵ ਖੰਡਨ ਸੀ। ਅਸੀਂ ਡੀਐਸਪੀ ਨੂੰ ਮਿਲੇ ਆ ਕਿ ਆਹ ਜਿਹੜਾ ਪਰਚਾ ਦਰਜ ਹੋਇਆ ਗੁਰੂ ਸਾਹਿਬ ਦੀ ਬੇਅਦਬੀ ਦੇ ਅੰਗ ਪਾੜੇ ਆ, ਇਹਦੇ ਇੱਕ ਸੌ ਵੀਹ ਵੀ ਲੱਗਣੀ ਚਾਹੀਦੀ ਹੈ, ਇੱਕ ਸੌ ਵੀਹ ਵੀ ਸਾਜ਼ਿਸ਼ ਹੈ, ਇੱਕ ਪਾਲਿਸੀ ਦੇ ਤਹਿਤ ਹੋਇਆ। ਉਹ ਕਹਿੰਦੇ ਇੱਕ ਹਫ਼ਤੇ ਨੂੰ ਦੇਵਾਂ। ਹਜੇ ਹਜੇ ਅਸੀਂ ਇਹ ਗੱਲ ਚੌਂਕੀ ਚੋਂ ਬਾਹਰ ਹੀ ਨਿਕਲੇ ਸੀ ਬਰਗਾੜੀ ਤੋਂ, ਡੀਐਸਪੀ ਜਿਹੜਾ ਬਿਸ਼ਨੋਈ ਸੀ ਉਹਦੇ ਨਾਲ ਗੱਲਬਾਤ ਕਰਕੇ, ਤੇ ਉਦੋਂ ਬਾਅਦ ਆ ਮਾਫੀਨਾਮਾ ਹੋ ਗਿਆ। ਜਿਉਂ ਅਸੀਂ ਤੜਕੇ ਭੱਜੇ, ਅਸੀਂ ਉੱਥੇ ਜਾ ਕੇ ਚਲੇ ਗਏ ਜਲੰਧਰ।
ਮਾਫੀਨਾਮਾ ਜਿਹੜਾ ਡੇਰਾ ਸਿਰਸਾ ਦੇ ਮੁਖੀ ਦੇ ਵੱਲੋਂ ਮਾਫੀਨਾਮਾ, ਉਹ ਤਾਂ ਕਹਿੰਦਾ ਸਪਸ਼ਟੀਕਰਨ ਸੀ, ਮਾਫੀਨਾਮਾ ਕੁਝ ਨਹੀਂ ਸੀਗਾ।
ਹਾਂ ਹਾਂ ਬਿਲਕੁਲ
ਖੇਮਾ ਦਾ ਜਾਚਕ ਸ਼ਬਦ ਹੀ ਇਹਨਾਂ ਦੇ ਕੋਲੋਂ ਲਿਖ ਕੇ ਪਾਇਆ ਗਿਆ।
ਨਾ ਜੀ, ਨਹੀਂ ਜੀ, ਗੱਲ ਇਹ ਆ ਵੀ ਇਹਨੂੰ ਉਹਨੇ ਤਾਂ ਕੀਤਾ ਹੀ ਨਹੀਂ, ਉਹ ਤਾਂ ਆਪ ਮੰਨੀ ਜਾਂਦਾ।
ਉਹ ਤਾਂ ਕਹਿੰਦਾ ਮੈਂ ਮਾਫੀਨਾਮਾ ਅੱਜ ਤੱਕ ਨਹੀਂ ਮੰਗਿਆ।
ਅਸੀਂ ਅਸੀਂ ਤਾਂ ਅਸੀਂ ਤਾਂ ਪਹਿਲਾਂ ਕਹਿਤਾ ਬਿਨਾਂ ਮਾਫੀ ਮੰਗਿਆ ਜਿਹੜਾ ਮਾਫੀਨਾਮਾ ਸੀ ਹੈ ਧੱਕੇ ਨਾਲ ਬਣਾਇਆ ਗਿਆ ਸੀ।
ਹਾਂ, ਇਹ ਜਦੋਂ ਸਿੱਖ ਜਦੋਂ ਤੁਸੀਂ ਰੌਲਾ ਪਾਉਂਦੇ ਸੀ ਜਾਂ ਮੀਡੀਆ ਵਾਲੇ ਰੌਲਾ ਪਾਉਂਦੇ ਸੀ ਵੀ ਇਹ ਬਿਨਾਂ ਗੱਲ ਦੇ ਸਾਜ਼ਿਸ਼ ਦੇ ਅਧੀਨ ਸਭ ਕੁਝ ਕੀਤਾ ਜਾ ਰਿਹਾ, ਉਹਨੇ ਮਾਫੀ ਨਹੀਂ ਮੰਗੀ, ਉਹ ਤੋਂ ਕਹਿੰਦੇ ਸੀ ਇਹ ਵਿਹਲੜ ਆ, ਸਾਰਾ ਕੁਝ ਸਾਰੇ ਸਿਸਟਮ ਨੂੰ ਬਦਨਾਮ ਕੀਤਾ ਸੀਗਾ। ਅੱਜ ਉਹਨਾਂ ਦਾ ਪ੍ਰਦੀਪ ਕਲੇਰ ਉਹ ਹੈ ਜਿਹੜਾ ਪੰਜ ਬੇਅਦਬੀਆਂ ਦੇ ਵਿੱਚ ਨਾਮਜ਼ਦ ਆ।
ਮੈਂ ਤਾਂ ਮੈਂ ਤਾਂ ਅਸੀਂ ਤਾਂ ਪਹਿਲਾਂ ਕਹਿੰਦੇ ਸੀ ਪ੍ਰਦੀਪ ਬਰੇਟਾ, ਸੰਦੀਪ ਕਲੇਰ, ਹਰਸ਼ ਧੂਰੀ ਤਿੰਨੇ ਪੋਲੀਟੀਕਲ ਦੇ ਮੈਂਬਰ ਹੈ, ਉਹਨਾਂ ਨੇ ਤਾਂ ਆਪ ਹੀ ਦੱਸਤਾ ਸਾਰਾ ਕੁਝ, ਸਾਨੂੰ ਤਾਂ ਹੁਣ ਦੱਸਣ ਦੀ ਲੋੜ ਨਹੀਂ, ਇਹ ਤਾਂ ਅਸੀਂ ਪਹਿਲਾਂ ਕਹਿੰਦੇ ਸੀ।
ਹੂੰ ਉਹਨਾਂ ਦੇ ਗੱਡੀਆਂ ਦੇ ਨਾਮ ਲੈ ਤੇ, ਕਿਹੜੇ ਕਿਹੜੇ ਡੇਰੇ ਉੱਥੋਂ ਦੇ ਨਾਮ ਲੈ ਤੇ, ਕਿੱਥੇ ਕਿੱਥੇ ਕਿੰਦੇ ਕਿੰਦੇ ਰਾਹੀਂ ਮੀਟਿੰਗਾਂ ਹੋਈਆਂ ਉਹਨਾਂ ਦੇ ਨਾਮ ਲੈ ਤੇ, ਨਾਮ ਹੀ ਕਲੀਅਰ ਕਰਤੇ ਸਾਰੇ।
ਉਹ ਹਜੇ ਤਾਂ ਬਹੁਤ ਹਜੇ ਤਾਂ ਬਹੁਤ ਕੁਛ ਹੈ।
ਬਾਰਾਂ ਦੇ ਇਲੈਕਸ਼ਨ, ਪੰਦਰਾਂ ਦੇ ਇਲੈਕਸ਼ਨ,
ਇਹ ਤਾਂ ਜਿਹੜੀਆਂ ਤਿੰਨ ਚੀਜ਼ਾਂ ਕਲੇਰ ਦੇ ਥਰੂ ਗਏ ਆ, ਜਿਹੜੇ ਕਲੇਰ ਤੋਂ ਬਗੈਰ ਮਿਲਦੇ ਰਹੇ ਆ ਉਹ ਵੀ ਮਿਲਦੇ ਰਹੇ ਨਾ।
ਹੂੰ ਸਭ ਕੁਝ ਬਾਹਰ ਆਊਗਾ।
ਸਾਰੀ ਚੀਜ਼ ਤਾਂ ਨਹੀਂ ਕਲੇਰ ਕੋਲੇ,
ਹੂੰ
ਹੋਰ ਵੀ ਉਹਦੇ ਸੋਰਸ ਹੋਣੇ ਆ, ਕੀ ਪਤਾ ਕਿਵੇਂ ਕਿਵੇਂ ਗੱਲਾਂ ਹੋਈਆਂ, ਕੀ ਪਤਾ ਅਜੇ ਟੈਲੀਫੋਨ ਦੀਆਂ ਕਾਲਾਂ ਨਹੀਂ ਕਢਾਈਆਂ, ਕੀ ਪਤਾ ਸਰਸੇ ਨਾਲ ਕਿੰਨੇ ਵਾਰੀ ਇਹਨੇ ਗੱਲਾਂ ਕੀਤੀਆਂ, ਕੀ ਕੀ ਕੀਤੀਆਂ। ਇਹ ਤਾਂ ਸਾਹਮਣੇ ਬੈਠ ਕੇ ਹੋਈਆਂ ਨਾ, ਜਿਹੜੀਆਂ ਸਿੱਧੀਆਂ ਟੈਲੀਫੋਨਾਂ ਤੇ ਗੱਲਾਂ ਹੋਈਆਂ ਉਹਦਾ ਰਿਕਾਰਡ ਕਿੱਥੇ ਆ?
ਹੂੰ
ਉਹਦਾ ਰਿਕਾਰਡ ਹੀ ਨਹੀਂ ਕਢਾਇਆ ਕਿਸੇ ਨੇ। ਸੁਖਬੀਰ ਬਾਦਲ ਦੇ ਨਾਲ ਬੈਠ ਕੇ ਜੱਫੀਆਂ ਪਾ ਕੇ ਗੱਲ ਕਰ ਸਕਦਾ ਹੈ, ਉਹਨਾਂ ਦੀਆਂ ਹਰੇਕ ਚੋਣਾਂ ਦੇ ਵਿੱਚ ਮਦਦ ਕਰਦਾ, ਉੱਨੀ ਦੀਆਂ ਚੋਣਾਂ 'ਚ ਮਦਦ ਕਰ ਸਕਦਾ, ਸਤਾਰਾਂ ਦੀਆਂ ਚੋਣਾਂ 'ਚ ਮਦਦ ਕਰ ਸਕਦਾ, ਬਾਰਾਂ ਦੀਆਂ ਸਕਦਾ, ਬੀਬੀ ਹਰਸਿਮਰਤ ਕੌਰ ਮਿਲ ਸਕਦੀ ਆ, ਰਾਮੂਵਾਲੀਆ ਸਾਹਿਬ ਮਿਲ ਸਕਦਾ, ਇਹ ਸਾਰੇ ਮਿਲ ਸਕਦੇ ਆ। ਤੇ ਮਿਲਦੇ ਤਾਂ ਸਿੱਖਾਂ ਨੂੰ ਤਾਂ ਸਾਨੂੰ ਪੁੱਛੋ ਜਵਾਬ ਦੇ ਪੰਥ ਮੰਗੇ, ਤੇ ਫਿਰ ਅਸੀਂ ਤਾਂ ਗੁਰੂ ਦੀ ਬੇਅਦਬੀ ਲੜਾਈ ਲੜੀ, ਤੇ ਫਿਰ ਸਾਡੇ ਤਾਂ ਦੇਸ਼ ਧਰੋਹੀ ਦੇ ਪਰਚੇ ਕੀਤੇ, ਲੱਕੜਾਂ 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 ਚੋਰੀ ਦੇ ਪਰਚੇ ਪਾਏ, ਲੱਕੜਾਂ ਚੋਰੀ ਦੇ ਪਰਚੇ।
ਤੁਸੀਂ ਵੀ ਪੋਲੀਟੀ ਤੁਸੀਂ ਵੀ ਪੋਲੀਟੀਕਲ ਤੁਸੀਂ ਵੀ ਪੋਲੀਟ ਹਾਂ, ਤੁਹਾਡੇ ਤੇ ਲੱਕੜਾਂ ਚੋਰੀ ਦਾ ਪਰ- ਹਾਂ।
ਮੈਨੂੰ ਸੁਖਬੀਰ ਬਾਦਲ ਜਵਾਬ ਦੇ, ਸਾਰਾ ਪੰਥ ਦੇ ਜਵਾਬ ਦੇਵੇ, ਆਪਣੇ ਜਥੇਦਾਰ ਸਾਰੇ ਜਵਾਬ ਦੇਣ, ਤੇ ਲੱਕੜਾਂ ਚੋਰੀ ਦੇ ਪਰਚੇ ਸਾਡੇ ਤੇ ਕਿਉਂ ਪਾਏ? ਜੀਰੇ ਅਦਾਲਤ ਦੇ ਵਿੱਚ ਸਾਡੇ ਤੇ ਲੱਕੜਾਂ ਦਾ ਚੋਰੀ ਦਾ ਪਰਚਾ ਪਾਇਆ, ਸਰਬੱਤ ਖਾਲਸਾ ਹੋਇਆ, ਕੌਮ ਨੇ ਇਹਨੂੰ ਰਿਜੈਕਟ ਕੀਤਾ, ਗਿਆਨੀ ਗੁਰਬਚਨ ਸਿੰਘ ਨੂੰ ਇਹ ਮਾਫੀਨਾਮਾ ਵਾਪਸ ਲੈਣਾ ਪਿਆ, ਕੌਮ ਦੇ ਦਬਾਅ ਦੇ ਨਾਲ ਵਾਪਸ ਲੈਣਾ ਪਿਆ। ਜੇ ਮੰਨ ਲਓ ਕੌਮ ਦਬਾਅ ਨਾ ਪਾਉਂਦੀ, ਜੇ ਕੌਮ ਨਾ ਉੱਠਦੀ, ਜੇ ਕੌਮ ਮਹਾਰਾਜ ਸਾਡੇ 'ਚ ਬਲ ਨਾ ਬਖਸ਼ਦਾ, ਜੇ ਨਾ ਅਸੀਂ ਰੌਲਾ ਪਾਉਂਦੇ, ਤੇ ਫਿਰ ਉਲਟ ਇਹਨਾਂ ਨੇ ਸਾਡੀ ਜ਼ਬਾਨ ਦਬਾ ਬੰਦ ਕਰਾਉਣ ਦੇ ਲਈ ਦੇਸ਼ ਧਰੋਹੀ ਦੇ ਪਰਚੇ ਪਾਏ।
ਹੂੰ
ਫਿਰ ਸਾਡੇ ਕੋਲ ਰੋਪੜ ਜੇਲ੍ਹ 'ਚ ਰੱਖਿਆ, ਉੱਥੇ ਮੁਲਾਕਾਤਾਂ ਸਾਡੀਆਂ ਬੰਦ ਸੀ, ਪਰਿਵਾਰ ਨੂੰ ਨਹੀਂ ਮਿਲਣ ਦਿੰਦੇ ਸੀਗੇ, ਫਿਰ ਫਰੀਦਕੋਟ 'ਚ ਨਹੀਂ ਮਿਲਣ ਦਿੰਦੇ ਸੀਗੇ।
ਪਰ ਇਹ ਗੱਲ ਤਾਂ ਮੈਨੂੰ ਐ ਸਮਝ ਲੱਗੀ ਹੈ ਕਿ ਡੇਰਾ ਸਿਰਸਾ ਤੋਂ ਬਿਨਾਂ ਕੀ ਪੰਜਾਬ ਦਾ ਪੋਲੀਟੀਕਲ ਕੁਝ ਨਹੀਂ ਚੱਲਦਾਗਾ, ਇਹਦੇ ਬਿਨਾਂ ਕੋਈ ਵੋਟ ਨਹੀਂ ਚੱਲਦੇ, ਸਿਸਟਮ ਨਹੀਂ ਚੱਲਦਾ, ਸਾਰੇ ਪੋਲੀਟੀਕਲ ਲੀਡਰ ਜਾ ਕੇ ਉਹਨਾਂ ਨੂੰ ਮਿਲਦੇ ਆ, ਨਾਮ ਹੀ ਬੜਿਆਂ ਦੇ ਆਉਣ ਲੱਗ ਪਏ।
ਸਾਰੇ ਗਏ ਆ ਜੀ। ਮੈਨੂੰ ਇੱਕ ਵੀ ਪੰਜਾਬ ਦਾ ਪੋਲੀਟੀਕਲ ਲੀਡਰ ਹੈ ਮੈਨੂੰ ਦੱਸ ਦਿਓ ਜਿਹੜਾ ਉਹਦੇ ਡੇਰੇ ਤੇ ਨਹੀਂ ਗਿਆ। ਕਾਂਗਰਸ ਦੇ ਵੀ ਗਏ ਸਾਰੇ,
ਹੂੰ
ਆਪ ਦੇ ਵੀ ਗਏ ਉੱਥੇ, ਬਾਦਲ ਲਾਲ ਦੇ ਵੀ ਗਏ,
ਹੂੰ ਹੂੰ
ਬੀਜੇਪੀ ਦੇ ਵੀ ਗਏ। ਹੁਣ ਖੱਟੜ ਦੇ ਵਿੱਚ ਉਹ ਬੀਜੇਪੀ ਦੀ ਮਦਦ ਕਰਦਾ, ਖੱਟੜ ਵੀ ਕਰਦਾ।
ਹੂੰ ਤੇ ਪੰਥਕ ਵੀ ਚਲੇ ਜਾਂਦੇ ਆ।
ਹੁਣ ਜੀ ਕੋਈ ਭਰਿਆ ਹੀ ਕੋਈ ਨਹੀਂ, ਬਾਕੀ ਰਿਹਾ ਹੀ ਨਹੀਂ। ਆਪੇ ਤੁਸੀਂ ਪਤਾ ਆ ਜਾਣਗੇ, ਬਾਹਰ ਆ ਜਾਣਗੇ। ਜੇ ਅਸੀਂ ਹੁਣ ਨਾ ਲਵਾਂਗੇ ਤੇ ਕਹਿਣਗੇ ਕਿ ਕਿਉਂ ਲੈਂਦੇ ਆ ਨਾ, ਹੈ ਆਪੇ ਬਾਹਰ ਆ ਜਾਣਾ, ਰੱਬ ਨੇ ਬਾਹਰ ਕਰ ਦੇਣਾ।
ਹੂੰ ਹੂੰ
ਕਰਨਾ ਹੀ ਕਰਨਾ, ਇੱਕ ਦਿਨ ਇੱਕ ਦਿਨ ਨਿਕਲਣਾ ਹੀ ਨਿਕਲਣਾ। ਜਿਹੜੇ ਜਿਹੜੇ ਗਏ ਨਾ ਨਿਕਲੇ ਤਾਂ ਮੈਨੂੰ ਫੜ ਲਿਆ ਜੀ।
ਹੂੰ
ਤੁਸੀਂ ਮੈਨੂੰ ਕਹਿ ਦਿਆ ਜਾ ਕੇ ਵੀ ਤੂੰ ਜਸਕਰਨ ਸਿੰਘ ਝੂਠ ਬੋਲਦਾ।
ਹੂੰ
ਜਿਹੜਾ ਅਸੀਂ ਆ ਕਿਹਾ ਸੀ ਹੋਇਆ ਕਿ ਨਹੀਂ ਹੋਇਆ?
ਹੂੰ
ਅਸੀਂ ਕਿਹਾ ਸੀ ਸਰਸੇ ਵਾਲੇ ਸਾਧ ਨੇ ਬੇਅਦਬੀ ਕੀਤੀ ਤੇ ਕਰਾਈ ਆ, ਇਹਨਾਂ ਨੂੰ ਫੜੋ, ਕਿਹਾ ਸੀ ਕਿ ਨਹੀਂ?
ਜੀ, ਹੂੰ ਕਿਹਾ ਸੀ।
ਤੇ ਫਿਰ ਸਾਨੂੰ ਫੜ ਲਿਆ। ਸੁਖਬੀਰ ਬਾਦਲ ਜਵਾਬ ਦੇਵੇ, ਜਥੇਦਾਰ ਜਿਹੜੇ ਕੌਮ ਦੇ ਉਹ ਜਵਾਬ ਦੇਣ, ਸੁਖਬੀਰ ਬਾਦਲ ਜਵਾਬ ਉਹ ਪੁੱਛਣ ਕਿ ਫੜਨਾ ਤੂੰ ਸਰਸੇ ਵਾਲੇ ਸਾਧ ਨੂੰ ਫੜ ਲਿਆ ਸਾਨੂੰ, ਦੇਸ਼ ਧਰੋਹੀ ਦਾ ਪਰਚਾ ਕਰਨਾ ਸਰਸੇ ਵਾਲੇ ਸਾਧ ਤੇ, ਐਨ ਐਸ ਏ ਲਾਉਣੀ ਸਰਸੇ ਵਾਲੇ ਸਾਧ ਤੇ।
ਹੂੰ ਪਰ ਉਹ ਕਹਿੰਦਾ ਮੈਂ ਸਾਰੇ ਗੁਨਾਹਾਂ ਦੀ ਚਿੱਠੀ ਜਿਹੜੀ ਇੱਕ ਬੰਦ ਲਿਫਾਫੇ ਦੇ ਕੇ ਜਥੇਦਾਰ ਸਾਹਿਬ ਨੂੰ ਸੌਂਪਤੀ ਆ।
ਐ ਨਹੀਂ ਚੱਲਣਾ, ਨਹੀਂ ਚੱਲਣਾ।
ਫਿਰ ਕਿਵੇਂ ਚੱਲੂ?
ਚੱਲੂ। ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਸਰਬੱਤ ਖਾਲਸਾ ਨੇ ਦਸ ਲੱਖ ਲੋਕਾਂ ਨੇ ਉਹਨੂੰ ਚੁਣਿਆ। ਜਦੋਂ ਕੌਮ ਨੇ ਫੈਸਲਾ ਹੀ ਕਰ ਦਿੱਤਾ ਕਿ ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੈ। ਅੱਜ ਮੈਂ ਬੜਾ ਹੈਰਾਨ ਹਾਂ, ਉੱਥੇ ਜਾ ਕੇ ਤੁਰੇ ਜਾਂਦੇ ਆ ਜੀ, ਜਥੇਦਾਰ ਜੀ ਇਹਨੂੰ ਸਜ਼ਾ ਘੱਟ ਨਾ ਦਿਆ ਜੀ, ਇਹਨੂੰ ਵੱਧ ਦੇ ਦਿਆ ਜੇ ਜੀ, ਇਹਨੂੰ ਪੰਜ ਸੌ ਛੇਕ ਦਿਆ ਜੇ ਜੀ, ਇਹ ਹੁਣ ਪੋਲੀਟੀਕਲ ਕਾਰਵਾਈ ਨਾ ਕਰ ਸਕੇ ਜੀ, ਇਹਨੂੰ ਜੀ ਚੱਜ ਨਾਲ ਅਕਾਲੀ ਫੂਲਾ ਤਰ੍ਹਾਂ ਵਿਹਾਰ ਕਰੋ।
ਹੂੰ ਸਿਫਾਰਸ਼ ਚੱਲਦੀ ਆ।
ਕੋਈ ਕੋਈ ਕਹੀ ਜਾਂਦਾ, ਕਦੇ ਕੋਈ ਕਹੀ ਜਾਂਦਾ। ਮੈਨੂੰ ਇਹ ਫੈਸਲਾ ਕਰਨ ਜਿਹੜੇ ਬੰਦੇ ਅੱਜ ਅਕਾਲ ਤਖਤ ਦੇ ਉੱਤੇ ਸੁਖਬੀਰ ਬਾਦਲ ਦੀ ਸ਼ਿਕਾਇਤ ਲੈ ਕੇ ਗਏ ਆ ਕਿ ਇਹਨੇ ਆ ਗੁਨਾਹ ਕੀਤੇ ਸਾਰੇ, ਲੈ ਕੇ ਗਏ ਨਾ, ਪਹਿਲਾਂ ਉਹ ਦੱਸਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਇਹ ਕਿੱਥੇ ਸੀ?
ਹੂੰ ਜੀ, ਤੁਸੀਂ ਕਿੱਥੇ ਸੀ?
ਜਦੋਂ ਸਾਡੇ ਤੇ ਦੇਸ਼ ਧਰੋਹੀ ਦੇ ਪਰਚੇ ਹੋਏ ਇਹ ਕਿੱਥੇ ਸੀ? ਜਦੋਂ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਤਾ ਸੀ ਇਹ ਕਿੱਥੇ ਸੀ?
ਇਹ ਉਦੋਂ ਰਾਜ ਭਾਗ ਦਾ ਨਿੱਘ ਮਾਣ ਰਹੇ ਸੀ।
ਜਦੋਂ ਜਦੋਂ ਗੁਰੂ ਦੀ ਬੇਅਦਬੀ ਹੋਈ ਇਹ ਕਿੱਥੇ ਸੀ?
ਹੂੰ
ਗੁਰੂ ਵੱਡਾ ਸੀ ਕਿ ਸੁਖਬੀਰ ਵੱਡਾ ਸੀ? ਗੁਰੂ ਵੱਡਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਵੱਡਾ ਸੀ? ਇਹਨਾਂ ਨੇ ਆਪਣੇ ਅਹੁਦੇਦਾਰਾਂ ਨੂੰ ਛੱਡ ਕੇ ਪੰਥ ਵਿੱਚ ਸ਼ਾਮਲ ਕਿਉਂ ਨਹੀਂ ਹੋਈ? ਫਿਰ ਉਸ ਤੋਂ ਬਾਅਦ ਗੁਰੂ ਦੀ ਬੇਅਦਬੀ ਦੇ ਸੰਬੰਧ ਵਿੱਚ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ, ਉਹਦੇ ਵਿੱਚੋਂ ਸਰਬੱਤ ਖਾਲਸਾ ਨਿਕਲਿਆ, ਤੇ ਫਿਰ ਇਹ ਬੰਦੇ ਸਰਬੱਤ ਖਾਲਸਾ ਦੇ ਗਏ ਕਿਉਂ ਨਹੀਂ? ਉਹਦਾ ਕਾਰਨ ਕੀ ਹੈ? ਫਿਰ ਜਿਹੜੇ ਥਾਂ ਤੋਂ ਬਿਨਾਂ ਮੰਗਿਆ ਮਾਫੀ ਦੇ ਦਿੱਤੀ, ਕ੍ਰੈਡੀਬਿਲਟੀ ਘਟੀ, ਤਾਂ ਦਾ ਸਰਬੱਤ ਖਾਲਸਾ ਹੋਇਆ, ਤੇ ਤਾਂ ਹੀ ਭਾਈ ਜਗਤਾਰ ਸਿੰਘ ਹਵਾਰਾ ਤੇ ਸਾਡੇ ਸਿੰਘ ਸਬਾਨ ਚੁਣੇ ਗਏ ਆ।
ਜਿੰਨੇ ਸਭ ਤੋਂ ਬਹੁਤ ਜਿੰਨੇ ਸਭ ਤੋਂ ਵੱਡਾ ਰੌਲਾ ਪਾਇਆ, ਚਰਨਜੀਤ ਸਿੰਘ ਬਰਾੜ ਦਾ ਨਾਂ ਲੈ ਕੇ ਗੱਲ ਕਰਦਾ, ਜਦੋਂ ਇਹਨਾਂ ਨੇ ਮਾਰਚ ਕੱਢਿਆ ਤੇ ਅਕਾਲ ਤਖਤ ਸਾਹਿਬ ਜਾਂਦੇ ਆ, ਬਹਿਬਲ ਮੋਰਚੇ ਦੇ ਅੱਗੋਂ ਦੀ ਲੰਘੇ ਤੇ ਇਹਨਾਂ ਨੇ ਉੱਥੇ ਥੋੜਾ ਬਹੁਤਾ, ਥੋੜੇ ਮੁੰਡੇ ਖੜੇ ਸੀ ਉੱਥੇ ਜਿੰਨੇ ਵੀ ਸੀਗੇ, ਇਹਨਾਂ ਨੇ ਉੱਥੇ ਥੋੜਾ ਬਹੁਤਾ ਵਿਰੋਧ ਕੀਤਾ ਵੀ ਕਾਲੀਆਂ ਝੰਡੀਆਂ ਝੁੰਡੀਆਂ ਲੈ ਕੇ ਵੀ ਇੱਥੋਂ ਬਾਦਲਾਂ ਦਾ ਕਾਫਲਾ ਨਿਕਲ ਰਿਹਾ। ਇਹ ਹੀ ਚਰਨਜੀਤ ਦੇ ਹੱਥ ਦੇ ਵਿੱਚ ਮਾਈਕ ਸੀ ਤੇ ਸੁਖਬੀਰ ਦੇ ਹੱਕ 'ਚ ਬੋਲਿਆ ਤੇ ਧਰਨੇ ਦੇ ਖਿਲਾਫ ਬੋਲਿਆ ਸੀ। ਇਹ ਥੋੜੇ ਚਿਰ ਦੀ ਗੱਲ ਹੀ ਆ, ਸਾਲ ਵੀ ਹੋਇਆ, ਤੇ ਅੱਜ ਉਹ ਹੀ ਸੁਖਬੀਰ ਦੇ ਖਿਲਾਫ।
ਰੱਬ ਦੇ ਘਰੇ ਦੇਰ ਹੈ, ਜੇ ਉਹ ਗੂੰਗਿਆਂ ਤੋਂ ਅਰਥ ਕਰਾ ਸਕਦਾ ਨਾ,
ਹੂੰ ਹੂੰ
ਜੇ ਉਹ ਸਿਰ ਵੱਢੇ ਤੋਂ ਲੜਾ ਸਕਦਾ, ਜੇ ਉਹ ਬਵੰਜਾ ਰਾਜਿਆਂ ਤੋਂ ਛੁਡਾ ਸਕਦਾ ਕਿ ਨਹੀਂ?
ਹੂੰ
ਫਿਰ ਮਹਾਰਾਜ ਐਡਾ ਬੇਅੰਤ ਹੈ, ਜਿਹੜੇ ਕਹਿੰਦੇ ਹੈ ਸੁਖਬੀਰ, ਹੈ ਸੁਖਬੀਰ, ਅਰਦਾਸ ਤਰ੍ਹਾਂ ਸੁਖਬੀਰ ਦਾ ਨਾਂ ਜਪਦਾ ਸੀ ਨਾ, ਅੱਜ ਉਹੀ ਕਹਿੰਦੇ ਆ ਬੇਅਦਬੀ ਸੁਖਬੀਰ ਨੇ ਕਰਾਈ, ਸਿੱਖਾਂ ਨੂੰ ਸੁਖਬੀਰ ਨੇ ਕੁੱਟਿਆ, ਅਕਾਲੀ ਦਲ ਦੇ ਸਿਧਾਂਤ ਨੂੰ ਢਾਹ ਲਾਤੀ, ਪਰਿਵਾਰ ਵਾਰ ਕਦਾ ਉਹਨਾਂ ਦੇ ਮੂੰਹਾਂ ਤੋਂ ਕਢਾਈ ਜਾਂਦਾ ਨਾ, ਫਿਰ ਕਢਾਈ ਜਾਂਦਾ ਕਿ ਨਹੀਂ?
ਚਲੋ ਇਹ ਇੱਕ ਇੱਕ ਭਾਣਾ ਵਾਪਰ ਗਿਆ, ਚਲੋ ਇਹ ਵਾਪਰ ਗਿਆ।
ਕਢਾਈ ਜਾਂਦਾ ਕਿ ਨਹੀਂ?
ਹੁਣ ਮੈਨੂੰ ਇਹ ਦੱਸ,
ਮਹਾਰਾਜ ਹੈ, ਮਹਾਰਾਜ ਹੈ, ਮਹਾਰਾਜ ਹੈ, ਇਹ ਮਹਾਰਾਜ ਮੈਂ ਵੀ ਕਰੂੰ, ਮੇਰੇ ਮੂੰਹੋਂ ਵੀ ਕਢਾ ਦੂਗਾ।
ਹੂੰ ਪਰ ਜਿਹੜੇ ਗੁਨਾਹਾਂ ਦੀ ਮਾਫੀ ਜਿਹੜੀ ਉਹ ਬੰਦ ਲਿਫਾਫੇ ਚ ਕਿਉਂ?
ਹਾਂ ਵੇਖੋ ਜੀ, ਜਥੇਦਾਰ ਜਿਹੜਾ ਹੈ, ਅਸੀਂ ਅਕਾਲ ਤਖਤ ਦਾ ਸਤਿਕਾਰ ਕਰਦੇ ਹਾਂ। ਗਿਆਨੀ ਰਘਬੀਰ ਸਿੰਘ ਦਾ ਬਤੌਰ ਗੁਰੂ ਘਰ ਦਾ ਵਜ਼ੀਰ ਉਹਨਾਂ ਦਾ ਸਤਿਕਾਰ ਕਰਦੇ ਹਾਂ, ਸਾਡਾ ਫਰਜ਼ ਹੈ ਬਾਣੀ ਪੜ੍ਹਨੇ ਦਾ ਸਤਿਕਾਰ ਕਰਨਾ ਚਾਹੀਦਾ।
ਹੂੰ
ਪਰ ਉੱਥੋਂ ਇਨਸਾਫ ਨਾ ਅੱਜ ਮਿਲਣਾ ਨਾ ਕੱਲ ਮਿਲਣਾ। ਇਸ ਕਰਕੇ ਤੁਸੀਂ ਦੇਖਿਆ ਟੌਹੜਾ ਸਾਹਿਬ ਛੱਡ ਗਏ, ਸਰਬੰਦ ਬਣਾ ਲਿਆ, ਚੰਦੂ ਮਾਜਰਾ ਛੱਡ ਗਏ, ਨਾਲ ਚਲੇ ਗਏ, ਰਤਨ ਸਿੰਘ ਨਜਾਲਾ ਛੱਡ ਗਏ, ਬੀਬੀ ਜਗੀਰ ਕੌਰ ਜੀ ਛੱਡ ਕੇ, ਬ੍ਰਹਮਪੁਰਾ ਜੀ ਬ੍ਰਹਮਪੁਰ ਬ੍ਰਹਮਪੁਰਾ ਜੀ ਛੱਡ ਤੇ ਛੱਡ ਕੇ, ਢੀਂਡਸਾ ਸਾਹਿਬ ਜੀ ਛੱਡ ਕੇ, ਸਾਰੇ ਛੱਡ ਗਏ ਛੱਡ ਗਏ।
ਹੂੰ ਹੂੰ ਕੁਛ ਤਾਂ ਕੱਢਤੇ ਹੋਣੇ ਨਾ ਗੱਲ। ਹੂੰ ਹੂੰ
ਇਹਨਾਂ ਨੇ ਛੱਡਣ ਤੋਂ ਬਾਅਦ ਇਹ ਨਹੀਂ ਕਿਹਾ ਕਿ ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ। ਛੱਡਣ ਤੋਂ ਬਾਅਦ ਜਦੋਂ ਸਿੱਖਾਂ ਦੇ ਵਿੱਚ ਥੋੜਾ ਜਿਹਾ ਖੜੋਤ ਆਈ ਤੇ ਸੁਖਬੀਰ ਸੁਖਬੀਰ ਬਾਦਲ ਬਰਗਾੜੀ ਮੋਰਚੇ ਤੋਂ ਬਾਅਦ ਫਟਾਫਟ ਜਿੱਤ ਗਿਆ ਫਿਰੋਜ਼ਪੁਰ ਤੋਂ, ਇਹਨਾਂ ਨੇ ਆਖਿਆ ਫਿਰ ਮੋੜ ਪੈ ਗਿਆ, ਇਹਨਾਂ ਨੇ ਮਾਰੀ ਛਾਲ।
ਪਰ ਫਿਰ ਵੀ ਇਹਨਾਂ ਨੇ ਕਿਹਾ ਹੂੰ ਹੂੰ
ਟੌਹੜਾ ਸਾਹਿਬ ਚੱਲ ਵਾਪਸ, ਬਲਵੰਤ ਸਿੰਘ ਰਾਮੂਵਾਲੀਆ ਰੌਲਾ ਪੈ ਚੱਲ ਵਾਪਸ ਬਾਦਲ ਦਲ ਚ। ਪਹਿਲਾਂ ਲੋਕ ਭਲਾਈ ਪਾਰਟੀ ਬਣਾ ਲਈ, ਲੋਕ ਭਲਾਈ ਪਾਰਟੀ ਤੋਂ ਬਣਾ ਕੇ ਫਿਰ ਫਿਰ ਉਧਰ ਯੂਪੀ ਚਲਾ ਗਿਆ, ਯੂਪੀ ਚਲਾ ਗੇੜਾ ਗੂੜਾ ਕੱਢ ਕੇ ਫਿਰ ਆ ਕੇ ਚੱਲ ਵਾਪਸ, ਬ੍ਰਹਮਪੁਰਾ ਜੀ ਚੱਲ ਵਾਪਸ, ਬੀਬੀ ਜਗੀਰ ਕੌਰ ਜੀ ਵਾਪਸ, ਤੇ ਚੰਦੂ ਮਾਜਰਾ ਸਾਹਿਬ ਜੀ ਵਾਪਸ, ਤੇ ਢੀਂਡਸਾ ਸਾਹਿਬ ਜੀ ਵਾਪਸ, ਇਹ ਸਾਰੇ ਵਾਪਸ ਆ ਗਏ।
ਹੂੰ
ਇਹ ਜਿਹੜੇ ਬੰਦੇ ਨੂੰ ਸ਼ਿਕਾਇਤ ਲਾਉਂਦੇ ਆ ਤੇ ਇਹ ਤਾਂ ਕਹਿੰਦੇ ਅਸੀਂ ਵਾਪਸ ਆ ਗਏ, ਇਹ ਵਾਪਸ ਇਹ ਜਵਾਬ ਦੇਣ ਪਹਿਲਾਂ ਹੀ ਵਾਪਸ ਆਏ ਕਿਉਂ?
ਹੂੰ
ਕੀ ਗੱਲ, ਜਦੋਂ ਵਾਪਸ ਆਏ ਸੀ ਸੁਖਬੀਰ ਬਾਦਲ ਦੁੱਧ ਧੋਤਾ ਹੋ ਗਿਆ ਸੀ ਤੇ ਹੁਣ ਕੀ ਹੋ ਗਿਆ?
ਹੂੰ
ਇਸ ਕਰਕੇ ਇਹ ਚੋਰ ਕੁੱਤੀ ਰਲੇ ਆ, ਸਾਰੇ ਦੋਸ਼ੀ ਆ। ਇਹ ਬਾਦਲ ਦਲ ਸੀ, ਆਪਾਂ ਇਹਨੂੰ ਅਕਾਲੀ ਦਲ ਸਮਝ ਲਿਆ, ਬਾਦਲ ਦਲ ਸੀ।
ਨਹੀਂ ਚਲੋ ਇਹ ਵੀ ਇਹ ਵੀ ਠੀਕ ਹੈ। ਹੁਣ ਪ੍ਰਦੀਪ ਕਲੇਰ ਨੇ ਇਹ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਸੁਖਬੀਰ ਬਾਦਲ ਦਾ ਇੰਨਾ ਕੁ ਚਿੱਠਾ ਮੈਂ ਜੇ ਕੱਢਿਆ, ਹਜੇ ਬਹੁਤ ਕੁਝ ਬਾਕੀ ਹੈ। ਤੁਸੀਂ ਵੀ ਕਿਹਾ ਹਜੇ ਬਹੁਤ ਕੁਝ ਆਊਗਾ, ਟ੍ਰੇਲਰ ਹੀ ਹੈ ਵੀ ਮੰਨ ਲਓ। ਕੀ ਕਿ ਪ੍ਰਦੀਪ ਕਲੇਰ ਨੂੰ ਅਸੀਂ ਮਾਫ ਕਰ ਸਕਦੇ ਹਾਂ? ਉਹ ਵੀ ਪੰਜਾਂ ਗੁਨਾਹਾਂ ਦੇ ਵਿੱਚ ਦੋਸ਼ੀ ਹੈ।
ਕਿਸੇ ਨੂੰ ਵੀ ਕੌਮ ਮਾਫ ਕਰ ਸਕਦੀ
ਹੂੰ ਉਹ ਤਾਂ ਕਹਿੰਦਾ ਮੈਨੂੰ ਕੌਮ ਮੇਰੇ ਨਾਲ ਖੜੀ, ਮੈਂ ਪੰਥ ਤੋਂ ਮੰਗਦਾ, ਮਦਦ ਮੰਗਦਾ ਸਿੱਖ ਪੰਥ ਤੋਂ।
ਨਹੀਂ ਜੀ। ਗੱਲ ਇਹ ਹੈ ਵੀ ਜੇ ਉਹਨੇ ਮਦਦ ਪੰਥ ਤੋਂ ਮੰਗੀ ਹੈ, ਉਹਨੇ ਪੰਥ ਦੇ ਵਿੱਚ ਕਰਨ ਵਾਲੇ ਕਾਰੇ ਤਾਂ ਕੀਤੇ ਨਹੀਂ, ਉਹਨੇ ਸਾਰੇ ਗੱਲ ਪੰਥ ਵਿਰੋਧੀ ਕਾਰੇ ਕੀਤੇ ਆ।
ਹੂੰ ਹੂੰ ਹੂੰ
ਚੱਲ ਠੀਕ ਆ, ਉਹ ਦੱਸੀ ਜਾਂਦਾ, ਦੱਸੋ ਮਹਾਰਾਜ ਨੇ ਕੋ ਆਇਆ ਦੇ ਮੂੰਹੋਂ।
ਹੂੰ
ਜੇ ਕਿਤੇ ਅਸੀਂ ਪ੍ਰਦੀਪ ਵਿਰੁੱਧ ਦੇ ਨਾਲ ਲੜਦੇ, ਅਸੀਂ ਲਗਾਤਾਰ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸੰਦੀਪ ਬਰੇਟਾ, ਪ੍ਰਦੀਪ ਕਲੇਰ ਤੇ ਹਰਸ਼ ਧੂਰੀ ਨੂੰ ਕਹਿ ਰਹੇ ਕਿ ਫੜੋ ਕਿ ਸੱਠ ਨੰਬਰ ਕਮਰੇ ਦੇ ਵਿੱਚ ਸਕੀਮ ਹੋਈ ਹੈ ਤੇ ਇਹ ਜਿਹੜਾ ਬੰਬ ਬਲਾਸਟ ਕੀਤਾ ਇਹਨਾਂ ਨੇ ਉੱਥੇ ਮੌੜਾਂ ਦੇ ਵਿੱਚ, ਇਹ ਚੋ ਜੱਸੀ ਦੀ ਮਦਦ ਕੀਤੀ ਇਹਨਾਂ ਨੇ ਸਾਰਿਆਂ ਨੇ ਰਲ ਕੇ, ਤੇ ਇਸ ਕਰਕੇ ਇਹ ਜੇ ਨਾ ਅਸੀਂ ਆ ਕੌਮ ਦੀ ਜਥੇਬੰਦੀਆਂ ਤੇ ਅਸੀਂ ਲਗਾਤਾਰ ਲੜਦੇ ਤੇ ਪ੍ਰਦੀਪ ਕਲੇਰ ਨੂੰ ਕਿਹਨੇ ਫੜਨਾ ਸੀਗਾ?
ਹੂੰ ਇੱਕ ਇੱਕ ਗੱਲ ਹੂੰ
ਹੈ ਕਿਹੜੇ ਆਉਣੇ ਸੀ? ਇਹ ਪੰਥ ਦਾ ਦਬਾਅ ਪਿਆ, ਕੌਮ ਦਾ ਦਬਾਅ ਪਿਆ ਤੇ ਉਹ ਗ੍ਰਿਫਤਾਰ ਕੀਤਾ।
ਇਹ ਹਾਂਜੀ ਬਿਲਕੁਲ।
ਤੇ
ਅਕਾਲੀ ਦਲ ਇਹ ਗੱਲ ਕਹਿੰਦਾ ਕਹਿੰਦਾ ਕਿ ਸਿਰਫ ਇੱਕ ਸਾਜ਼ਿਸ਼ ਹੈ ਅਕਾਲੀ ਦਲ ਤੇ ਖੇਤਰੀ ਪਾਰਟੀ ਨੂੰ ਖਤਮ ਕਰਨ ਦੀ, ਹੋਰ ਕੁਝ ਨਹੀਂ, ਬੀਜੇਪੀ ਤੇ ਆਮ ਆਦਮੀ ਪਾਰਟੀ ਰਲ ਕੇ ਕਰ ਰਹੀ ਹੈ।
ਇਹ ਸਾਜ਼ਿਸ਼ ਕੋਈ ਨਹੀਂ ਸੁਖਬੀਰ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ, ਫੋਰ ਆਫ ਗੈਂਗ ਦੀ, ਇਹਦੀ ਸਾਜ਼ਿਸ਼ ਸੀ ਕਿ ਸਿੱਖ ਕੌਮ ਨੂੰ ਨੀਵਾਂ ਦਿਖਾਏ, ਸਿੱਖ ਕੌਮ ਤੇ ਜਥੇਬੰਦੀਆਂ ਨੂੰ ਖਤਮ ਕੀਤਾ ਜਾਵੇ ਤੇ ਮੈਂ ਆਪਣੀਆਂ ਮਨਮਰਜ਼ੀਆਂ ਕਰਾਂ ਤੇ ਉਧਰ ਇਹ ਵੀ ਜਿਵੇਂ ਸਿਰਸੇ ਵਾਲਾ ਰੋਲ ਨਿਭਾਉਂਦਾ, ਉਸੇ ਤਰ੍ਹਾਂ ਕੌਮ ਦੇ ਵਿੱਚ ਸਿਰਸੇ ਵਾਲੇ ਸਾਧ ਦੀ ਤਰ੍ਹਾਂ ਮੈਂ ਵੀ ਕੌਮ 'ਚ ਉਹੋ ਜਿਹਾ ਬਾਬੇ ਵਾਲਾ ਰੋਲ ਨਿਭਾਵਾਂ ਤੇ ਕਵਾਂ ਜੇ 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 ਮੈਂ ਕਵਾਂ ਜੇ ਕਵਾਂ ਸਵੇਰੇ ਦਿਨ ਹੈ ਰਾਤ ਆ, ਮੈਂ ਕਵਾਂ ਉਵੇਂ ਚੜੇ ਤੇ ਸਿਆਸਤ ਮੇਰੇ ਹੱਥਾਂ ਦੇ ਵਿੱਚ ਗੂੰਜੇ, ਜੋ ਮਰਜ਼ੀ ਕਰਾਂ ਤੇ ਜੋ ਧਨ ਇਕੱਠਾ ਕਰੂ ਬਾਦਸ਼ਾਹ ਤੇਰਾ ਘਰ ਭਰੀ ਜਾਵਾਂ ਤੇ ਪੰਥ ਭਾਵੇਂ ਸਾਰਾ ਮਰ ਜਾਵੇ, ਇਹਨੂੰ ਪਤਾ ਨਹੀਂ ਪੰਥ ਕਦੇ ਜਾਂਦਾ ਨਹੀਂ ਹੁੰਦਾ, ਪੰਥ ਰਹਿੰਦਾ ਹੈ।
ਉਹ ਤਾਂ ਇੱਕ ਥਾਪੜ ਕੇ ਇਹ ਗੱਲ ਕਹੀ ਕਿ ਮੈਂ ਸਿਸਟਮ ਦਾ ਬਾਬਾ। ਹੂੰ ਹੂੰ
ਅਸੀਂ ਨਾਸ਼ਵਾਨ ਹੈਗੇ, ਅਸੀਂ ਸਾਰਿਆਂ ਨੇ ਇੱਕ ਦਿਨ ਚਲੇ ਜਾਣਾ ਤੇ ਪੰਥ ਨਹੀਂ ਇੱਥੇ ਰਹਿਣਾ, ਕੌਮ ਨੇ ਇਹ ਰਹਿਣਾ। ਇਹਨੂੰ ਇਹ ਨਹੀਂ ਸੀ ਪਤਾ ਪਾਰਟੀ ਵੱਡੀ ਨਹੀਂ ਹੁੰਦੀ, ਕੌਮ ਵੱਡੀ ਹੁੰਦੀ।
ਹੂੰ ਪਰ ਇਹ ਕੀ ਹਾਂ
ਇਹਨੂੰ ਇਹ ਨਹੀਂ ਪਤਾ ਸੀ ਵਿਅਕਤੀ ਵੱਡਾ ਨਹੀਂ ਹੁੰਦਾ, ਕੌਮ ਤੇ ਪੰਥ ਵੱਡਾ ਹੁੰਦਾ ਹੈ। ਇਹਨਾਂ ਨੇ ਸਮਝ ਲਿਆ ਕਿ ਅਸੀਂ ਵੱਡੇ ਹਾਂ।
ਕੀ ਹੁਣ ਪੋਲੀਟੀਕਲ ਮੰਤਵ ਦੇ ਨਾਲ ਸਾਰਾ ਕੁਝ ਸਿਸਟਮ ਚੱਲ ਰਿਹਾ?
ਆਹ ਸਾਰਾ ਬਿਲਕੁਲ ਪੋਲੀਟੀਕਲ ਡਰਾਮਾ ਹੈ ਤੇ ਇਹ ਡਰਾਮੇ 'ਚੋਂ
ਕੀ ਸਜ਼ਾ ਮਿਲੂਗੀ? ਇੰਨਾ ਕੁਝ ਬਾਹਰ ਆ ਗਿਆ, ਪ੍ਰਦੀਪ ਕਲੇਰ ਨੂੰ ਚਾਹੇ ਝੂਠਾ ਸਾਬਤ ਕਰਨ ਤੇ ਚਾਹੇ ਕਰਨ ਸੱਚਾ, ਪਰ ਇਹੀ ਤੁਸੀਂ ਰੌਲਾ ਪਾਉਂਦੇ ਸੀ, ਇਹੀ ਪ੍ਰਦੀਪ ਕਲੇਰ ਨੇ ਕਹਿਤਾ
ਇਹਨੂੰ ਸਜ਼ਾ ਕੀ ਮਿਲਣੀ ਹੈ ਜੀ? ਇਹਨੂੰ ਸਜ਼ਾ ਕੀ ਮਿਲਣੀ ਹੈ? ਇਹਨੇ ਕਹਿਣਾ ਜੀ ਹਾਂ ਜੀ ਮੈਥੋਂ ਗਲਤੀ ਹੋ ਗਈ, ਅਣਜਾਣੇ ਅਣਜਾਣੇ ਇਹੀ ਕਹਿਣਾ।
ਤੇ ਮਾਫ ਕਰ ਦੇਣਗੇ।
ਉਸ ਤੋਂ ਬਾਅਦ ਜਥੇਦਾਰ ਜੀ ਕਹਿਣਗੇ ਪਰ ਸਾਡੇ ਜਥੇਦਾਰ ਤਾਂ ਹੈ ਨਹੀਂ ਕੌਮ ਦੇ ਤਾਂ ਭਾਈ ਜਗਤਾਰ ਸਿੰਘ ਬਾਰੇ ਇਹਨੂੰ ਕੀ ਕਹਿਣਗੇ?
ਹੂੰ
ਕੋਈ ਇਹਨਾਂ ਦੇ ਇਹਨਾਂ ਨਹੀਂ ਬਣਾਇਆ।
ਚਲੋ ਜੋ ਜੋ ਵੀ ਸਿਸਟਮ 'ਚ ਬੈਠੇ ਆ।
ਉਹ ਉਹ ਕੀ ਉਹ ਕੀ ਕਹਿਣਗੇ? ਉਹ ਕਹਿਣਗੇ ਜੀ ਸੁਖਬੀਰ ਜੀ ਤੁਸੀਂ ਜੋੜੇ ਸਾਫ਼ ਕਰੋ ਪੰਦਰਾਂ ਦਿਨ, ਤੇ ਫੇਰ ਜੀ ਤੁਸੀਂ ਪੰਜ ਫਿਰ ਜਿੱਥੇ ਮਰਜ਼ੀ ਕਰਾ ਲੈਣੇ, ਉਹ ਕੋਈ ਪਤਾ ਨਹੀਂ।
ਹੂੰ ਏਸੀ 'ਚ ਬੈਠ ਕੇ ਕਿ ਧੁੱਪੇ ਬੈਠ ਕੇ?
ਤੇ ਫਿਰ ਉਸ ਤੋਂ ਬਾਅਦ ਕਹਿਣਗੇ ਜੀ ਤੁਸੀਂ ਪੰਜਾਂ ਤਖਤਾਂ ਤੇ ਅਖੰਡ ਪਾਠ ਸਾਹਿਬ ਕਰਾ ਦਿਓ, ਖਿਮਾ ਜਾਚਨਾ ਕਰੋ। ਉਸ ਤੋਂ ਬਾਅਦ ਜੀ ਫੇਰ ਤੁਸੀਂ ਲੰਗਰ ਲਾਓ ਜੀ, ਲੰਗਰ ਚ ਆਪ ਭਾਂਡੇ ਸਾਫ਼ ਕਰੋ।
ਹੂੰ
ਇਦੋਂ ਚਾਹ ਤੇ ਇਹਦਾ ਮਤਲਬ ਜਿਹੜੇ ਲੋਕ ਰੋਜ਼ ਜੋੜੇ ਸਾਫ਼ ਕਰਦੇ ਆ, ਜਿਹੜੇ ਲੋਕ ਰੋਜ਼ ਲੰਗਰ ਦੇ ਭਾਂਡੇ ਬਰਤਨ ਸਾਫ਼ ਕਰਦੇ ਆ, ਜਿਹੜੇ ਭਾਵਨਾ ਨਾਲ ਜਿਹੜੇ ਪੰਜਾਂ ਤਖਤਾਂ ਦੇ ਉੱਤੇ ਬੈਠ ਕੇ ਯਾਤਰਾ 'ਚ ਅਰਦਾਸ ਕਰਦੇ ਆ ਤੇ ਕਰਾਉਂਦੇ ਆ, ਸਾਰੀਆਂ ਖਮਣਾ ਜਾਚਨਾ ਭਾਵਨਾ ਨਾਲ ਕਰਦੇ ਆ, ਤੇ ਫਿਰ ਉਹ ਜਿਹੜੀ ਸਜ਼ਾ ਹੈ ਜੇ ਉਹ ਇਹਨੂੰ ਇਹ ਮਿਲ ਜੇ, ਹੋਰ ਇਹ ਕੀ ਚਾਹੁੰਦਾ ਹੈ?
ਹੂੰ ਭਾਵਨਾ ਬਣਾ ਯਾਤਰਾ ਕਰਦੇ ਆ, ਬਾਣੀ ਪੜ੍ਹਦੇ ਆ, ਅਰਦਾਸਾਂ ਕਰਾਉਂਦੇ ਆ, ਅਖੰਡ ਪਾਠ ਸਾਹਿਬ ਕਰਾਉਂਦੇ ਆ। ਹੂੰ
ਹੋਊਗੀ ਸਜ਼ਾ ਰੂਪ ਦੇ ਵਿੱਚ ਤਰਸਦੇ ਫਿਰਦੇ।
ਉਹਦੇ ਲਈ ਤਾਂ ਲੋਕ ਤਰਸਦੇ ਨੇ ਕਿ ਮੈਨੂੰ ਭਾਂਡਿਆਂ ਦੀ ਮਿਲ ਜੇ ਸੇਵਾ, ਮੈਨੂੰ ਜੋੜਿਆਂ ਦੀ ਸੇਵਾ ਮਿਲ ਜੇ, ਸਾਡਾ ਪਾਠ ਜਿਹੜਾ ਅਕਾਲ ਤਖਤ ਸਾਹਿਬ ਤੇ ਹੋ ਜੇ, ਹੋਰ ਚਾਹੀਦਾ ਕੀ ਆ? ਤੇ ਕੀ ਤੁਸੀਂ ਕਹਿੰਦੇ ਫਿਰ ਹੋਰ ਸਜ਼ਾ ਹੋਣੀ ਕੀ ਚਾਹੀਦੀ ਆ?
ਹਾਂ, ਤੇ ਅਸੀਂ ਅਸੀਂ ਇਹ ਚਾਹੁੰਦੇ ਚਾਹੇ ਅਸੀਂ ਚਾਹੁੰਦੇ ਹਾਂ ਵੀ ਉਦੋਂ ਦੱਸਾਂਗੇ ਜਦੋਂ ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਕੋਲੇ ਇਹ ਲੈ ਕੇ ਜਾਊਗਾ ਸਾਰੀ ਜਾਣ ਖਾਂ।
ਹੂੰ
ਇਹ ਪਹਿਲਾਂ ਸਪਸ਼ਟ ਕਰਨ ਜਿਹੜੇ ਕਹਿੰਦੇ ਆ ਸੁਖਬੀਰ ਤੇ ਉਧਰ
ਤੁਹਾਨੂੰ ਇਹ ਲੱਗਦਾ ਕਿ ਅਕਾਲ ਤਖਤ ਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਕੋਲ ਪੇਸ਼ ਹੋ ਕੇ ਤੇ ਮਾਫੀ ਮੰਗਣ?
ਨਹੀਂ ਨਹੀਂ ਉਹਦੇ ਕੋਲੇ ਜਾਣ ਤਾਂ ਸੀ, ਫਿਰ ਵੇਖੋ ਕੀ ਹੁੰਦਾ। ਵੇਖੋ ਪ੍ਰੋਵੀਜ਼ਨ ਤਾਂ ਹੈਗੀ ਜਾਣ ਦੀ, ਅਕਾਲ ਤਖਤ ਦੇ ਕੋਲੇ ਪ੍ਰੋਵੀਜ਼ਨ ਹੈਗੀ ਜਾਣ ਦੀ।
ਜੇ ਇੱਕ ਲੈਟਰ ਅਕਾਲ ਤਖਤ ਸਾਹਿਬ ਤੇ ਗਿਆਨੀ ਰਘਬੀਰ ਸਿੰਘ ਜੀ ਨੂੰ ਦਿੱਤਾ ਤੇ ਇੱਕ ਲੈਟਰ ਉਹਨਾਂ ਨੂੰ ਵੀ ਦੇ ਕੇ ਆਉਣ।
ਫਿਰ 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 ਮੈਂ ਆਖਿਆ ਜਦੋਂ ਕੌਮ ਨੇ ਚੁਣ ਲਿਆ, ਜਦੋਂ ਦੋ ਕਿਉਂ, ਜਦੋਂ ਕੌਮ ਨੇ ਸਰਬੱਤ ਖਾਲਸਾ ਹੈ, ਜਦੋਂ ਸਾਰੇ ਹੀਲੇ ਵਰਤ ਜਾਣ, ਸੰਵਿਧਾਨ ਦੀਆਂ ਧੱਜੀਆਂ ਉੱਡ ਜਾਣ, ਲਿਫਾਫੇ ਦੇ ਵਿੱਚੋਂ ਜਥੇਦਾਰ ਨਿਕਲ ਪੈਣ ਤੇ ਬਿਨਾਂ ਮੰਗਿਆ ਮਾਫੀ ਦਿੱਤੀ ਜਾਵੇ, ਤੇ ਫਿਰ ਕੌਮ ਆਪਦਾ ਫੈਸਲਾ ਕਰਦੀ, ਤਾਂ ਹੀ ਤਾਂ ਕੌਮ ਜਿਉਂਦੀ ਹੈ।
ਤਾਂ ਹੀ ਤਾਂ ਕੌਮ ਜਿਉਂਦੀ ਹੈ। ਉਹ ਜਦੋਂ ਕੌਮ ਨੇ ਫੈਸਲਾ ਕਰ ਲਿਆ
ਜੇ ਉਹ ਦੋਵੇਂ ਪਾਸੇ ਚਲੇ ਜਾਂਦੇ, ਇੱਕ ਪਾਸੇ ਉਹ ਵੀ ਜਿਹੜੀ ਸਜ਼ਾ ਲਾਉਂਦੇ ਉਹ ਵੀ ਮੰਨ ਲੈਂਦੇ, ਦੂਜੇ ਪਾਸੇ ਉਹਨਾਂ ਦੀ ਸਜ਼ਾ ਵੀ ਲਾਈ ਮੰਨ ਲੈਂਦੇ, ਫਿਰ ਕੌਮ ਮਾਫ ਕਰ ਦੂਗੀ?
ਵੀ ਕਹਿਣ ਤੋਂ ਭਾਵ ਮੈਂ ਕਹਿੰਦਾ ਭਾਈ ਉਹ ਜਾਣ ਤਾਂ ਸਹੀ ਭਾਈ, ਪਹਿਲਾਂ ਇਹ ਜਿਹੜੇ ਸ਼ਿਕਾਇਤ ਲੈ ਕੇ ਗਏ ਆ ਪਹਿਲਾਂ ਉਹ ਕਲੀਅਰ ਕਰਨ,
ਹੂੰ ਵੀ ਉਹ ਕਿਉਂ ਨਹੀਂ ਸ਼ਿਕਾਇਤ ਲੈ ਕੇ ਉੱਥੇ ਗਏ?
ਉਹ ਉਹ ਕਿਉਂ ਨਹੀਂ ਗਏ ਸ਼ਿਕਾਇਤ, ਸ਼ਿਕਾਇਤ ਪਹਿਲਾਂ ਉੱਥੇ ਲੈ ਕੇ ਜਾਣ, ਭਾਈ ਜਗਤਾਰ ਸਿੰਘ ਹਵਾਰਾ ਕੋਲ ਜਾਣ, ਉੱਥੇ ਕੀ ਪ੍ਰੋਵੀਜ਼ਨ ਬਣਦੀ ਹੈ, ਉਹ ਕਮੇਟੀ ਬਣਾਉਂਦੇ ਆ, ਉਹ ਉੱਥੋਂ ਦੱਸਦੇ ਆ, ਉਹ ਕਿਸੇ ਦੀ ਡਿਊਟੀ ਲਾਉਂਦੇ ਆ, ਉਹ ਰਵਾਇਤਾਂ ਦੇ ਮੁਤਾਬਕ ਕੀ ਫੈਸਲਾ ਕਰਦੇ ਆ। ਇਸ ਕਰਕੇ ਜਦੋਂ ਸਾਡੀ ਸਿੱਧਾ ਸੌ ਹੱਥ ਰੱਸਾ ਸਿਰੇ, ਜਦੋਂ ਸੌ ਹੱਥ ਸਿਰੇ ਵੈਸੇ ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਂ ਬੇਸਾਰੂ ਬਹਿਸ ਕਰਨ ਦਾ ਫਾਇਦਾ ਹੀ ਕੋਈ ਨਹੀਂ।
ਪਰ ਪੰਥ ਪੰਥ ਦਾ ਜਥੇਦਾਰ ਤਾਂ ਉਹਨਾਂ ਵੀ ਨਹੀਂ ਮੰਨਿਆ।
ਜਦੋਂ ਜਥੇਦਾਰ ਹੀ ਸਾਡਾ ਭਾਈ ਜਗਤਾਰ ਸਿੰਘ ਹਵਾਰਾ ਹੈ
ਹੂੰ ਹੂੰ
ਤੇ ਬਸ ਗੱਲ ਨਿਬੜ ਗਈ। ਹੁਣ ਜਦੋਂ ਅਸੀਂ ਉਸ ਜਥੇਦਾਰ ਨੂੰ ਪ੍ਰਵਾਨ ਹੀ ਨਹੀਂ ਕਰਦੇ, ਰਘਵੀਰ ਸਿੰਘ ਦਾ ਸਤਿਕਾਰ ਕਰਦੇ ਆ, ਸਾਰਿਆਂ ਦਾ ਸਤਿਕਾਰ ਕਰਦੇ ਆ, ਪਰ ਜਥੇਦਾਰ ਤਾਂ ਕੌਮ ਨੇ ਉਹੀ ਚੁਣਿਆ ਨਾ, ਤੇ ਫਿਰ ਉੱਥੇ ਫੈਸਲਾ ਜਾਣ, ਫਿਰ ਅਗਲੀ ਗੱਲ ਦੇਖਾਂਗੇ ਕਿਹੜੇ ਭਾਅ ਤੁਲਦੀ ਆ।
ਹੂੰ
ਫਿਰ ਇਹਦਾ ਮਤਲਬ ਜਿਹੜੇ ਬੰਦੇ ਉਹ ਉੱਥੇ ਨਹੀਂ ਜਾਂਦੇ, ਉਹਨਾਂ ਦੇ ਮਨ ਦੇ ਵਿੱਚ ਕੀ ਆ, ਇਹ ਪਤਾ ਕੀ ਹੋਣਾ, ਇਹ ਜਦੋਂ ਥੋੜੀ ਜਿਹੀ ਗੱਲ ਠੰਡੀ ਹੋ ਗਈ, ਇਹਨਾਂ ਨੇ ਸਾਰੇ ਫਿਰ ਉੱਥੇ ਜਾ ਵੱਜਣਾ ਤੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਹੁਣ ਲੋਕਾਂ ਨੇ ਜੜ੍ਹਾਂ ਥੱਲੋਂ ਖਿਸਕ ਗਈ ਸੀ ਮਿੱਟੀ, ਖਿਸਕ ਗਈ ਸੀ ਮਿੱਟੀ, ਤੇ ਇਹਨਾਂ ਨੇ ਸੁਖਬੀਰ ਵਿਰੁੱਧ ਦੇ ਵਿੱਚ ਪ੍ਰਚਾਰ ਸ਼ੁਰੂ ਕਰਤਾ।
ਹੂੰ
ਹੁਣ ਵੇਖੋ ਪਹਿਲਾਂ ਕੀ ਸੀ, ਪਹਿਲਾਂ ਪੰਥ ਨੇ ਇੱਕ ਫੈਸਲਾ ਕਰ, ਪੰਥ ਫੈਸਲਾ ਕਰਨ ਲੱਗਿਆ, ਪੰਥ ਫੈਸਲਾ ਕਰਨ ਲੱਗਿਆ ਤੇ ਰਾਮੂ ਵਾਲੇ ਨਿਕਲਿਆ, ਲੋਕ ਭਲਾਈ ਲੋਕ ਉੱਧਰ ਚਲੇ ਗਏ, ਐਨਰਜੀ ਪੰਥ ਵੱਲ ਟੇਢੀ ਹੋ ਗਈ।
ਇਸ ਜੀ
ਉਸ ਤੋਂ ਬਾਅਦ ਫਿਰ ਪੰਥ ਨੇ ਅੰਗੜਾਈ ਲਈ, ਬਹੁਤ ਵੱਡੇ ਇਕੱਠ ਹੋਏ ਤੇ ਫਿਰ ਮਨਪ੍ਰੀਤ ਬਾਹਰ ਨਿਕਲ ਗਿਆ, ਲੋਕ ਭਲਾਈ ਬਣਾ ਲਈ ਪੀਪਲ ਪਾਰਟੀ, ਲੋਕ ਹੁਣ ਕਹਿੰਦੇ ਉੱਧਰ ਚਲੇ ਗਏ। ਉਦੋਂ ਬਾਅਦ ਫਿਰ ਪੰਥ ਨੇ ਅੰਗੜਾਈ ਲਈ, ਅੰਗੜਾਈ ਲਈ ਤੇ ਪੰਥ ਫੈਸਲਾ ਕਰਨ ਲੱਗਿਆ। ਹੁਣ ਪੰਥ ਜਦੋਂ ਫੈਸਲਾ ਕਰਨ ਲੱਗਿਆ ਤੇ ਉਹਨਾਂ ਨੇ ਆਖਿਆ ਪੰਥ 'ਚ ਕੁਝ ਹੋਣ ਵਾਲਾ ਹੈ, ਤੇ ਫਿਰ ਪਤਾ ਕੀ, ਭਗਵੰਤ ਮਾਨ ਨੇ ਉਹਨਾਂ ਦੇ ਵਿੱਚੋਂ ਮਨਪ੍ਰੀਤ ਇੱਕ ਪਾਰਟੀ ਬਣਾ ਲਈ ਹੈ, ਲੋਕਾਂ ਦਾ ਧਿਆਨ ਉੱਧਰ ਹੋ ਗਿਆ। ਹੁਣ ਭਗਵੰਤ ਮਾਨ ਨੇ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲੇ ਜਿਹੜੇ ਰਹਿੰਦੇ ਸੀ ਸਰਸੇ ਵਾਲੇ ਸਾਧ ਨੂੰ ਫੜਿਆ ਹੀ ਨਹੀਂ, ਤੇ ਬਾਕੀ ਰਹਿੰਦੇ ਦੋਸ਼ੀਆਂ ਨੂੰ ਨਹੀਂ ਫੜਿਆ, ਤੇ ਲੋਕ ਫਿਰ ਅੰਗੜਾਈ ਲੈਣ ਲੱਗੇ। ਹੁਣ ਲੰਗੜਾਈ ਲੈ ਕੇ ਤੇ ਦੋ ਸਿੰਘ ਜਿੱਤ ਗਏ ਕੌਮ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਸਰਬਜੀਤ ਜਿੱਤ ਗਏ।
ਤੇ ਸਰਬਜੀਤ ਸਿੰਘ।
ਹੁਣ ਕਿਹਾ ਕੌਮ ਨੇ ਅੰਗੜਾਈ ਲੈ ਲਈ, ਅੰਗੜਾਈ ਲੈ ਕੇ ਕੌਮ ਸਾਰੀ ਵੀਹ ਸੌ ਸਤਾਈ ਚ ਸਰਕਾਰੀ ਖਾਲਸਾ ਬਣਾਉਂਦੀ। ਹੁਣ ਇਹਨਾਂ ਨੇ ਆਖਿਆ ਵੀ ਰੌਲਾ ਪਾ ਲਓ। ਹੁਣ ਰੌਲਾ ਪਾ ਕੇ ਹੁਣ ਜਿਹਨਾਂ ਲੋਕਾਂ ਨੇ ਸਾਰਿਆਂ ਨੇ ਇੱਕ ਥਾਂ ਤੇ ਇਕੱਠੇ ਹੋਣਾ ਸੀਗਾ, ਤੇ ਇੱਕ ਥਾਂ ਤੇ ਇੱਕ ਸੋਚ ਵਾਲਿਆਂ ਨੇ, ਜਿਨ੍ਹਾਂ ਤੇ ਜ਼ਬਰ ਹੋਇਆ ਸੀ, ਜਿਹੜੇ ਪਰਿਵਾਰ ਸ਼ਹੀਦ ਹੋਏ ਸੀ, ਜਿਹੜੇ ਧਰਮੀ ਫੌਜੀ ਸੀ, ਜਿਹੜੇ ਜੇਲ੍ਹਾਂ ਵਿੱਚ ਗਏ, ਸਾਡੇ ਨੌਜਵਾਨ ਰੁਲ ਰਹੇ ਆ, ਸਾਡੀ ਨੌਜਵਾਨੀ ਮਰ ਰਹੀ ਆ, ਤੇ ਸਾਰਿਆਂ ਨੇ ਇੱਕ ਫੈਸਲਾ ਕਰ ਲਿਆ ਵੀ ਇਹ ਤਾਂ ਸਾਰੇ ਕੰਮ ਇਹਨਾਂ ਦਾ ਹੋਇਆ ਪਿਆ, ਇਹ ਤਾਂ ਇੰਡੀਅਨ ਸਟੇਟ ਦੇ ਸਾਰੇ ਬੰਦੇ ਆ। ਤੇ ਹੁਣ ਇਹਨਾਂ ਨੇ ਕਿਹਾ ਵੀ ਜਦੋਂ ਬਣੂਗੀ, ਉਹ ਕਹਿੰਦਾ ਜੀ ਢੀਂਡਸਾ ਸਾਹਿਬ ਆ, ਉਹਨੇ ਆਪਦੇ ਬੰਦੇ ਇਕੱਠੇ ਕਰ ਲਏ, ਰੁਕੋ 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 ਰੁਕੋ, ਨਵਾਂ ਅਕਾਲੀ ਦਲ ਬਣੂਗਾ, ਆਪਾਂ ਇਕੱਠੇ ਰਹੋ, ਸੁਖਬੀਰ ਨੂੰ ਲਾਹ ਦਿਆਂਗੇ। ਕਹਿੰਦੇ ਰੁਕੋ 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 ਉੱਧਰ। ਹਾਂ, ਇਹ ਇਹ ਸਾਰਾ ਮਹਿਜ ਇੱਕ ਡਰਾਮਾ, ਡਰਾਮੇ ਤੋਂ ਬਗੈਰ ਕੁਛ ਤੁਸੀਂ ਦੇਖ ਲਓ, ਆਇਆ ਲੈ ਹੈ।
ਇਹ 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 ਸਰ ਡਰਾਮਾ ਫਿਰ?
ਮੈਂ ਪੰਜਾਬ ਦੇ ਲੋਕਾਂ ਨੂੰ, ਸਿੱਖ ਪੰਥ ਨੂੰ, ਦੇਸ਼ਾਂ ਵਿਦੇਸ਼ਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਇਹ ਇੱਕ ਡਰਾਮਾ ਕਰਨਗੇ, ਕੋਈ ਲਾਂਭੇ ਨਹੀਂ ਕਰਦੇ, ਕੁਛ ਨਹੀਂ ਕਰਦੇ, ਨਾ ਉਹ ਲਾਂਭੇ ਕਰਦੇ ਆ, ਨਾ ਲਾਂਭੇ ਹੋਵੇ।
ਇਹ ਇਹ ਕੀ ਕਰਨਗੇ? ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਕੇ। ਹੂੰ
ਇਸ ਕਰਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਹਿਲਾਂ ਵੀ ਪਾਇਆ ਤੇ ਹੁਣ ਵੀ ਪਾਉਣਗੇ।
ਬਾਗੀ ਧੜੇ ਤੇ ਵਿਸ਼ਵਾਸ ਨਾ ਕਰਨ,
ਬਿਲਕੁਲ ਇਹ ਕਿਸੇ ਤੇ ਵਿਸ਼ਵਾਸ ਨਾ ਕਰਨ। ਇਹ
ਪਰ ਉਹਨਾਂ ਨੇ ਪਾਰਟੀ ਦੇ ਵਿੱਚੋਂ ਇੱਕ ਕੱਢੇ ਦਾ ਇਹ ਵੀ ਕੀਤਾ ਨਾ ਵੀ ਪਾਰਟੀ ਚੋਂ ਕੱਢਤੇ ਬੰਦੇ, ਸੱਤ ਅੱਠ ਬੰਦੇ ਕੱਢਤੇ, ਮਲੂਕਾ ਜੀ ਹੋਣ ਜਾਂ ਚਰਨਜੀਤ ਹੋਣ ਜਾਂ ਕਿੰਨੇ ਵੀ ਹੋਣ, ਉਹ ਸਾਰੇ ਕੱਢ ਦਿੱਤੇ ਆ ਜਿਹੜੇ,
ਤੇ ਅੱਗੇ ਵੀ ਨਿਕਲੀ ਸਾਰੇ ਆ ਗਏ ਵਾਪਸ।
ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਨਾਲ, ਡਰਾਮਾ ਹੈ।
ਆ ਕੀ ਕੀ ਡਰਾਮਾ ਜੀ? ਤੁਸੀਂ ਦੱਸੋ, ਪਰਖਿਆ ਨੂੰ ਵਾਰੀ ਵਾਰੀ ਪਰਖੀ ਜਾਣਾ, ਕਿੱਡੀ ਅਕਲਮੰਦਾਂ ਦੀ ਗੱਲ ਥੋੜੀ, ਵਾਰੀ ਵਾਰੀ ਪਰਖੀ ਜਾਣਾ।
ਹੂੰ
ਜੇ ਸਿੰਸੀਅਰ ਹੁੰਦੇ ਇਹ ਇਹ ਸ਼ਿਕਾਇਤ ਹੀ ਭਾਈ ਜਗਤਾਰ ਸਿੰਘ ਹਵਾਰਾ ਕੋਲ ਲੈ ਕੇ ਜਾਂਦੇ। ਇਹ ਸਿੰਸੀਅਰ ਹੀ ਨਹੀਂ ਗਏ ਪਹਿਲਾਂ। ਇਹਨਾਂ ਨੇ ਜਦੋਂ ਸਰਬੱਤ ਖਾਲਸਾ ਦੇ ਜਥੇਦਾਰ ਨੂੰ ਮੰਨਿਆ ਹੀ ਨਹੀਂ ਜਿਹੜਾ ਕੌਮ ਨੇ ਚੁਣਿਆ। ਇੱਕ ਪਾਸੇ ਤਾਂ ਬਾਦਲ ਨੇ ਚੁਣਿਆ ਜਥੇਦਾਰ, ਇੱਕ ਪਾਸੇ ਕੌਮ ਨੇ ਚੁਣਿਆ। ਹੁਣ ਇਹ ਦੱਸੋ ਕੌਮ ਵਾਲੇ ਜਥੇਦਾਰ ਕੋਲ ਕੋਈ ਨਹੀਂ ਗਏ ਜਿਹੜਾ ਕੌਮ ਨੇ ਚੁਣਿਆ। ਮੈਨੂੰ ਦੱਸੋ ਜਗਤਾਰ ਸਿੰਘ ਹਵਾਰਾ ਜੇ ਨੁਕਸ ਕੱਢੋ, ਕੀ ਨੁਕਸ ਜੇ ਨਹੀਂ ਗਏ ਤਾਂ? ਉਹ ਏਕਤਾ ਨਹੀਂ ਚਾਹੁੰਦਾ, ਉਹ ਪੰਥ ਨੂੰ ਇਕੱਠਾ ਨਹੀਂ ਚਾਹੁੰਦਾ, ਉਹ ਜ਼ਬਰ ਦੇ ਵਿਰੁੱਧ ਲੋੜਦਾ ਨਹੀਂ, ਉਹ ਬਾਣੀ ਨਹੀਂ ਪੜ੍ਹਦਾ, ਉਹ ਸੱਚ ਨਹੀਂ ਬੋਲਦਾ, ਉਹਦੀ ਕੁਰਬਾਨੀ ਨਹੀਂ।
ਹੂੰ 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 ਜੀ ਬਿਲਕੁਲ
ਤੇ ਫਿਰ ਜਦੋਂ ਉਹਦੇ 'ਚ ਇਹ ਜਦੋਂ ਉਹਦੇ ਸਾਰਾ ਕੁਛ ਉਹਦੇ ਕੋਲੇ ਹੈ ਤੇ ਫਿਰ ਫੈਸਲਾ ਤਾਂ ਉਹੀ ਕਰੂਗਾ ਨਾ।
ਹੂੰ ਬਿਲਕੁਲ ਬਿਲਕੁਲ
ਹੁਣ ਜੇ ਫੈਸਲਾ ਤੁਸੀਂ ਕਰਾਉਣਾ ਉਹਨਾਂ ਤੋਂ ਹੀ ਹੈ, ਜੇ ਜਿਨ੍ਹਾਂ ਨੇ ਅੱਗੇ ਮਾਫੀਆਂ ਦਿੱਤੀਆਂ ਤੇ ਇਹ ਵੀ ਉਹੋ ਜਿਹਾ ਕੰਮ ਕਰਨਗੇ।
ਹੂੰ ਜੀ ਬਿਲਕੁਲ। ਇਹਦੇ ਸਿੱਟਾ ਇਹੀ ਨਿਕਲਦਾ ਕਾਹਨ ਸਿੰਘ ਵਾਲਾ ਸਾਹਿਬ ਕਿ ਇਹ ਜੇ ਅਕਾਲ ਤਖਤ ਦੇ ਜਥੇਦਾਰ ਸਰਬੱਤ ਖਾਲਸਾ ਨੂੰ ਚੁਣੇ ਹੋਏ ਭਾਈ ਜਗਤਾਰ ਸਿੰਘ ਹਵਾਰਾ ਕੋਲ ਨਹੀਂ ਗਏ, ਤੇ ਇਹਦਾ ਮਤਲਬ ਇਹਨਾਂ ਸਾਰਿਆਂ ਦੇ ਦਿਮਾਗ 'ਚ ਖੋਟ ਹੈ।
ਬਿਲਕੁਲ ਜੀ, ਸਿੱਧੀ ਜਿਹੀ ਗੱਲ ਹੈ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਜਸਕਰਨ ਸਿੰਘ ਕਾਹਨਾ ਸਿੰਘ ਦਾ ਮੰਨਣਾ ਹੈ ਕਿ ਜੋ ਇੰਟਰਵਿਊ ਆਈ ਆ ਉਹਦੇ ਵਿੱਚ ਸਭ ਕੁਝ ਖੁਲਾਸਾ ਹੋਇਆ, ਅਜੇ ਬਹੁਤ ਕੁਝ ਬਾਕੀ ਆ, ਬੜਿਆਂ ਦੇ ਨਾਮ ਹੋਰ ਵੀ ਆਉਣਗੇ। ਪੰਥ ਦੇ ਉਹ ਚਿਹਰੇ ਵੀ ਜਿਹੜੇ ਡੇਰਾ ਸਿਰਸਾ ਦੇ ਜਾ ਕੇ ਹਾਜ਼ਰੀਆਂ ਭਰਦੇ ਰਹੇ, ਜਿਹੜੇ ਪੰਥ ਦੇ ਆਗੂ ਕਹਾਉਂਦੇ ਰਹੇ, ਚਾਹੇ ਬਾਦਲ ਦਲ ਹੋਵੇ ਜਾਂ ਹੋਰ ਜਿੰਨੇ ਵੀ ਹੋਣ। ਪਰ ਗੱਲ ਇਹ ਹੈ ਕਿ ਸਿਆਸਤ ਲਈ ਬਹੁਤ ਕੁਝ ਕੀਤਾ, ਪੰਥ ਦਾਅ ਤੇ ਲਾਈ ਰੱਖਿਆ, ਪੰਥ ਨੂੰ ਵੇਚਦੇ ਰਹੇ, ਪੰਥ ਦਾ ਮੁੱਲ ਵੱਟਦੇ ਰਹੇ, ਪਰ ਅੱਜ ਕੌਮ ਜਾਗਰੂਕ ਹੈ, ਉਹ ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਹੈ ਕਿ ਕੌਣ ਸਾਨੂੰ ਵੇਚ ਰਿਹਾ ਹੈ ਤੇ ਕੌਣ ਸਾਡਾ ਮੁੱਲ ਵੱਟ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਭ ਲੋਕ ਇਹ ਜਾਗਰੂਕਤਾ ਦੇ ਨਾਲ ਚੱਲਣਗੇ। ਉਮੀਦ ਕਰਦੇ ਹਾਂ ਕਿ ਪੰਥ ਚੜ੍ਹਦੀ ਕਲਾ ਚ ਹੋਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।